ਉਹ ਕਹਿੰਦੇ ਕਿ ਆਪਣੇ ਅੰਦਰੋਂ ਕਦੇ ਵੀ ਇੱਕ ਬੱਚਾ ਨਾ ਮਰਨ ਦਿਓ।
ਜੀ, ਜੀ।
ਉਹਨੂੰ ਜਿਉਂਦਾ ਜਾਗਦਾ ਰੱਖੋ।
ਜਿਉਂਦਾ ਰਹਿਣ ਦਿਓ।
ਬਚਪਨ ਆਪਣੇ ਆਪ ਦੇ ਵਿੱਚ ਇੱਕ ਖਾਸ ਸੋਹਣਾ ਤੋਹਫਾ ਹੈ, ਜਿਹੜਾ ਦੇਖੋ ਜਾ ਕੇ ਵਾਪਸ ਮੁੜਦਾ ਨਹੀਂ। ਔਰ ਜੀ ਸਾਡੇ ਸਕੂਲ ਦੇ ਵਿੱਚ ਟੀਕਾ ਲਾਉਣ ਵਾਲੇ ਆ ਗਏ ਡਾਕਟਰ ਸਾਹਿਬ, ਚੱਕੀ ਫਿਰਨ ਆਪਣੇ ਉਹ ਸਾਰੇ ਸੰਦ ਸਮਾਨ ਜੇ, ਸੰਦੂਕੜੀਆਂ ਜਿਹੀਆਂ, ਉਹ ਵਿੱਚ ਉਹ ਬਾਲ ਕੇ ਸਟੋਵ ਜਾਂ ਸੂਈਆਂ ਨਹੀਂ ਤੱਤੀਆਂ ਕਰਨ ਲੱਗ ਪਏ। ਉਹ ਸੂਈਆਂ ਤੱਤੀਆਂ ਕਰਨ, ਇੱਧਰੋਂ ਡੈਸਕਾਂ ਦੇ ਉੱਪਰ ਬੈਠੇ ਅਸੀਂ ਆਪਣੇ ਆਪ ਨੂੰ ਕੁਛ ਤੱਤਾ ਤੱਤਾ ਮਹਿਸੂਸ ਕਰੀਏ।
ਜਿੱਦਣ ਕੋਈ ਕੁੜੀ ਕਰੇਲੇ ਨਹੀਂ ਸੀ ਕਰਕੇ ਆਉਂਦੀ, ਉਦਣ ਉਹਨਾਂ ਕੁੜੀਆਂ ਦੀਆਂ ਗੁੱਤਾਂ ਜਿਹੜੀਆਂ ਸੀ, ਦੋਹਾਂ ਨੂੰ ਪਹਿਲਾਂ ਬੰਨ੍ਹ ਲਿਆ ਰਿਬਨ ਉੱਤੇ, ਦੋਹਾਂ ਨੂੰ ਬੰਨ੍ਹ ਕੇ ਇਕੱਠਿਆਂ ਨੂੰ।
ਜਾਂ ਟੋਚਨ ਮੁਕਾਬਲੇ ਕਰ।
ਹਾਂ, ਦੋਹਾਂ ਨੂੰ ਬੰਨ੍ਹ ਕੇ ਤੇ ਬਾਰੀਆਂ ਬਣੀਆਂ ਹੁੰਦੀ ਸੀ, ਤਾਖੀਆਂ ਤੁਸੀਂ ਦੇਖੀਆਂ ਹੋਣੀਆਂ ਲੱਕੜ ਦੀਆਂ, ਉਹਦੇ ਵਿੱਚ ਪਾ ਦਿੱਤੀਆਂ।
ਬਿਲਕੁਲ। ਨਵੇਂ ਨਵੇਂ ਕਰੇਲੇ ਜਦੋਂ ਪਹਿਲਾਂ ਪਹਿਲਾਂ ਬਣਾਉਂਦੇ ਹੁੰਦੇ ਸੀ ਨਾ, ਉਹਨੂੰ ਭਰ ਕੇ ਉੱਪਰ ਦੀ ਦਾ ਧਾਗਾ ਲਪੇਟ ਦਿੰਦੇ ਹੁੰਦੇ ਸੀਗੇ।
ਜੀ, ਲਪੇਟਦੇ ਸੀ ਕਿ ਖੁੱਲੇ ਨਾ, ਮਸਾਲਾ ਨਾ ਨਿਕਲੇ ਬਾਹਰ।
ਹਾਂ, ਉਹਨੇ ਸਾਬਤਾ ਹੀ ਕਰੇਲਾ ਚੱਕ ਕੇ ਏਡਾ ਕੁ ਸੀਗਾ, ਮੂੰਹ ਦੇ ਵਿੱਚ ਰੱਖ ਲਿਆ। ਮੂੰਹ ਦੇ ਵਿੱਚ ਰੱਖ ਲਿਆ ਤੇ ਫੇਰ ਆ ਗਿਆ ਧਾਗਾ। ਉਹ ਜਦੋਂ ਧਾਗਾ ਉਹਨੇ ਏਦਾਂ ਮੂੰਹ ਦੇ ਵਿੱਚੋਂ ਏਦਾਂ ਕੱਢਿਆ, ਕੱਢੀ ਜਾਵੇ ਏਦਾਂ, ਕਹਿੰਦਾ, "ਭਾਗਵਾਨੇ, ਅੱਜ ਬਣਾਇਆ ਕੀ ਆ? ਮੈਂ ਤਾਂ ਉੱਧੜਨਾ ਹੀ ਸ਼ੁਰੂ ਹੋ ਗਿਆ।" ਉਹ ਬਾਪੂ ਨੇ ਲੰਘਦਿਆਂ ਲੰਘਦਿਆਂ ਮਾਸਟਰ ਨੂੰ ਪੁੱਛ ਲਿਆ ਕਿ ਮਾਸਟਰ ਜੀ, ਅੱਜ ਛੁੱਟੀ ਕਾਹਦੀ ਸੀ? ਕਹਿੰਦਾ, ਛੁੱਟੀ ਤਾਂ ਨਹੀਂ ਸੀਗੀ, ਸਕੂਲ ਤਾਂ ਲੱਗਾ ਸੀ। ਕਹਿੰਦਾ, ਅੱਛਾ ਜੀ, ਸਾਡਾ ਜਵਾਕ ਅੱਜ ਇਹ ਕਹਿੰਦਾ ਵੀ ਛੁੱਟੀ ਆ, ਉਹ ਤਾਂ ਘਰ ਹੀ ਬੈਠਾ ਰਿਹਾ ਛੁੱਟੀ ਦਾ ਕਹਿ ਕੇ। ਕਹਿੰਦਾ, ਅੱਛਾ ਜੀ, ਚਲੋ ਕੋਈ ਗੱਲ ਨਹੀਂ। ਦੂਸਰੇ ਦਿਨ ਐਨ ਵਕਤ ਦੇ ਅਨੁਸਾਰ ਸੂਰਜ ਚੜ੍ਹਦਾ, ਸਾਰਾ ਕੁਝ ਹੁੰਦਾ, ਨਹਾ ਧੋ ਕੇ ਆਪਾਂ ਪੂਰੀ ਤਰੀਕੇ ਦੇ ਨਾਲ, ਤਸੱਲੀ ਬਖਸ਼ ਤਰੀਕੇ ਨਾਲ ਤਿਆਰ ਹੋ ਕੇ ਫਿਰ ਸਕੂਲੇ। ਸਕੂਲੇ ਜਾਂਦੇ, ਹਾਜ਼ਰੀ ਜਦੋਂ ਲੱਗਦੀ ਹੈ, ਮਾਸਟਰ ਜੀ ਜਦੋਂ ਮੇਰਾ ਰੋਲ ਨੰਬਰ ਆਉਂਦਾ, ਮੈਨੂੰ ਕਹਿੰਦੇ, "ਆ ਜਾਓ, ਫੜ ਲਓ ਕੰਨ।" ਸਾਡੇ ਪੰਜਾਬੀ ਵਾਲੇ ਮਾਸਟਰ ਜੀ, ਉਹ ਇੱਕ ਵਾਰੀ ਮੈਨੂੰ ਕਹਿੰਦੇ, "ਬੇਟਾ ਜਾ, ਸੋਟੀ ਲੈ ਕੇ ਆ।" ਮੈਂ ਘੜ ਕੇ ਸੋਟੀ ਲੈ ਗਿਆ ਆਪਣੇ ਮਾਸਟਰ ਜੀ ਦੇ ਵਾਸਤੇ ਤੋਹਫਾ। ਜਦੋਂ ਉਹਨੇ ਦੇਖੀ ਨਾ ਵੀ ਸੋਟੀ ਤਾਂ ਖੂੰਗਿਆਂ ਵਾਲੀ ਹੈ, ਵੀ ਇਹ ਬੰਦਾ ਥਰਡ ਡਿਗਰੀ ਕਰਵਾਉਣਾ ਚਾਹੁੰਦਾ।
ਹਾਂ।
ਮੈਨੂੰ ਕਹਿੰਦੇ, "ਇੱਧਰ ਆਓ।" ਮੈਂ ਕੋਲ ਚਲਾ ਗਿਆ। ਉਹਨੇ ਮੈਨੂੰ ਵੀ ਪੋਖਰਨ ਦੀ ਧਰਤੀ ਬਣਾਇਆ।
ਹਾਂ।
ਪਹਿਲਾ ਐਕਸਪੈਰੀਮੈਂਟ ਮੇਰੇ ਤੇ ਕੀਤਾ।
ਅੱਛਾ, ਟੇਬਲ ਤੇ ਮੈਡਮ ਦੀ ਐਨਕ ਪਈ ਸੀ, ਪੈਨ ਪਿਆ ਸੀ। ਪੈਨ ਚੁੱਕ ਕੇ ਵੀ ਅਸੀਂ ਸੁੱਟ ਦਿੱਤਾ। ਕੁਰਸੀ ਮੁੰਡੇ ਨੇ ਚੁੱਕ ਕੇ ਮਾਰਨੀ ਸੀ ਕਿਸੇ ਮੁੰਡੇ ਦੇ, ਉਹ ਚਸ਼ਮੇ ਦੇ ਉੱਤੇ ਲੱਗ ਗਈ। ਟੇਬਲ ਪਲਟ ਗਿਆ, ਚਸ਼ਮਾ ਵੀ ਟੁੱਟ ਗਿਆ, ਚਸ਼ਮੇ ਦਾ ਸ਼ੀਸ਼ਾ ਟੁੱਟ ਗਿਆ। ਅਸੀਂ ਐਵੇਂ ਇਕੱਠਾ ਕੁੱਠਾ ਕਰਕੇ ਆਪਣੇ ਵੱਲੋਂ ਕਿ ਮੈਡਮ ਨੂੰ ਪਤਾ ਨਾ ਲੱਗੇ, ਉਹਦੇ ਦੋ ਟੁਕੜੇ ਹੋ ਗਏ ਸੀ। ਅਸੀਂ ਫੇਰ ਵੀ ਉਹਨੂੰ ਚੁੱਕ ਕੇ ਤੇ ਸ਼ੀਸ਼ੇ ਦੇ ਵਿੱਚ ਨਾ ਪਰੋ ਦਿੱਤਾ, ਏਦਾਂ ਕਰਕੇ ਉਹਨੂੰ ਫਰੇਮ ਦੇ ਵਿੱਚ ਪਰੋ ਦਿੱਤਾ ਕਿ ਮੈਡਮ ਨੂੰ ਪਤਾ ਨਾ ਲੱਗੇ।
ਪੈਨ ਚੱਲੇ ਸੀ ਨਵੇਂ ਨਵੇਂ ਤੇ ਟਿਚ ਟਿਚ ਜੇ ਕਰਨ ਵਾਲੇ।
ਹਾਂਜੀ।
ਉਹਦੇ ਵਿੱਚ ਇੱਕ ਨਿੱਕਾ ਜਿਹਾ ਸਪਰਿੰਗ ਪੈਂਦਾ ਹੁੰਦਾ ਸੀਗਾ। ਉਹ ਸਪਰਿੰਗ ਪੈਂਦਾ ਹੁੰਦਾ ਸੀ ਤੇ ਮੈਂ ਏਦਾਂ ਟਿਚ ਟਿਚ ਕਰ ਰਿਹਾ ਆ, ਕਿਉਂਕਿ ਇੰਜੋਏ ਹੁੰਦਾ ਏਦਾਂ ਟਿਚ ਟਿਚ ਕਰਨਾ।
ਖੇਡਣਾ।
ਹਾਂ, ਉਹ ਪੈਨ ਵਿੱਚੋਂ ਨਿਕਲਿਆ ਸਪਰਿੰਗ ਜਿਹਾ ਕਿਸੇ ਤਰੀਕੇ ਨਾਲ ਪ੍ਰੈਸ਼ਰ ਦੇ ਨਾਲ, ਉਹ ਸਿੱਧਾ ਹੀ ਜਾ ਕੇ ਨਾ ਜੀ ਸਾਡੀ ਸਭ ਤੋਂ ਖਤਰਨਾਕ ਅੰਗਰੇਜ਼ੀ ਵਾਲੀ ਮੈਡਮ ਦੇ ਗੱਲ੍ਹ ਤੇ ਲੱਗਾ। ਤੇ ਸੱਚਮੁੱਚ ਸਾਡੇ ਬੱਚੇ ਜਿਹੜੇ ਆ ਉਮਰ ਤੋਂ ਪਹਿਲਾਂ ਗੱਭਰੂ ਹੋ ਗਏ ਆ, ਸਾਰਾ ਕੰਮ ਉਮਰ ਤੋਂ ਪਹਿਲਾਂ ਇਹ ਕਰ ਲੈਣਾ ਚਾਹੁੰਦੇ ਆ। ਇਸ ਮੋਬਾਈਲ ਨੇ ਸਾਡਾ ਭੱਠਾ ਬਿਠਾ ਦਿੱਤਾ ਆ। ਜਿਹੜਾ ਸਭ ਤੋਂ ਵੱਡਾ ਬੱਚਾ ਹੁੰਦਾ ਨਾ, ਉਹਦਾ ਬਚਪਨ ਬਹੁਤ ਛੋਟਾ ਹੁੰਦਾ।
ਬਚਪਨ ਛੋਟਾ ਹੁੰਦਾ, ਬਿਲਕੁਲ। ਉਹਨੂੰ ਇਹੀ ਕਹਿ ਦਿੱਤਾ ਜਾਂਦਾ ਹੈ ਕਿ ਤੂੰ ਹੁਣ ਵੱਡਾ ਹੋ ਗਿਆ ਹੈ, ਛੋਟੇ ਭੈਣ ਭਰਾਵਾਂ ਦਾ ਖਿਆਲ ਰੱਖਿਆ ਕਰ।
ਹਾਂ, ਸੋ ਇੱਥੇ ਸਾਰਿਆਂ ਨੂੰ ਉਹਨਾਂ ਦਾ ਬਚਪਨ ਮਾਣਨ ਦਿਓ ਤਾਂ ਕਿ ਉਹ ਆਪਣੀ ਜ਼ਿੰਦਗੀ ਦਾ ਇੱਕ ਖੂਬਸੂਰਤ ਸਮਾਂ ਚੰਗੇ ਤਰੀਕੇ ਨਾਲ ਮਾਣ ਸਕਣ।
ਰਾਤ ਚਲੀ ਗਈ, ਤਾਰੇ ਛਿਪ ਗਏ, ਸੂਰਜ ਹੁੰਦਿਆਂ ਹੀ ਫੁੱਲ ਖਿੜ ਗਏ ਤੇ ਪੰਛੀ ਆਪਣੇ ਸਫ਼ਰ ਤੇ ਉੜ ਗਏ। ਮੈਂ ਹਾਂ ਹਿਨਾ ਕਨੋਜੀਆ, ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਵੀ ਹੋਣਗੀਆਂ। ਇਸ ਦੇ ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਹਿਨਾ ਜੀ ਤੁਹਾਡਾ ਵੀ ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਉਹ ਇਸ ਖਿੜੀ ਹੋਈ ਸਵੇਰ ਦੇ ਵਿੱਚ ਖਿੜੇ ਹੋਏ ਚਿਹਰਿਆਂ ਦੇ ਨਾਲ ਜਿੱਥੇ ਸਾਡੇ ਮੁਖਾਤਬ ਨੇ, ਅਸੀਂ ਉਹਨਾਂ ਦੇ ਮੁਖਾਤਬ ਹਾਂ। ਇੱਕ ਦੂਸਰੇ ਦੇ ਇਹ ਪਿਆਰ ਦਾ ਸਿਲਸਿਲਾ ਜਿਹੜਾ ਕਿ ਸਵੇਰੇ ਸਵੇਰੇ ਕਹਾਉਂਦਾ ਹੈ ਔਰ ਇਹ ਸਿਲਸਿਲਾ ਅਸੀਂ ਲੈ ਕੇ ਹਾਜ਼ਰ ਹੋ ਗਏ ਹਾਂ। ਇੱਕ ਦੂਸਰੇ ਦੇ ਆਹਮੋ ਸਾਹਮਣੇ ਬੈਠ ਕੇ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਗੱਲਾਂ ਬਾਤਾਂ ਹੋਣਗੀਆਂ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ, ਸਾਡੇ ਨਾਲ ਜੁੜੀਆਂ ਹੋਈਆਂ, ਤੁਹਾਡੇ ਨਾਲ ਜੁੜੀਆਂ ਹੋਈਆਂ।
ਬਿਲਕੁਲ, ਬਹੁਤ ਸਹੀ ਗੱਲ ਕਹੀ ਹੈ ਤੁਸੀਂ। ਅਸੀਂ ਰੋਜ਼ਾਨਾ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਅਸੀਂ ਗੱਲਾਂ ਕਰਦੇ ਹਾਂ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਅੱਜ ਮੈਂ ਚਾਹੁੰਦੀ ਹਾਂ ਕਿ ਬਚਪਨ ਦੇ ਵਿੱਚ ਜਾਈਏ ਤੇ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰੀਏ ਤੇ ਯਾਦਾਂ ਵੀ ਜਿਹੜੀਆਂ ਤਾਜ਼ੀਆਂ ਕਰੀਏ ਤੇ ਸਾਡੇ ਦਰਸ਼ਕਾਂ ਦੀਆਂ ਯਾਦਾਂ ਵੀ ਜਿਹੜੀਆਂ ਨੇ ਜ਼ਰੂਰ ਤਾਜ਼ਾ ਹੋਣਗੀਆਂ।
ਬਿਲਕੁਲ ਹੋਣੇ ਚਾਹੀਦੇ ਹਨ। ਦੇਖੋ, ਮੈਨੂੰ ਇੱਥੇ ਨਾ ਬੜੀ ਅੱਛੀ ਇੱਕ ਗੱਲ ਯਾਦ ਆ ਰਹੀ ਹੈ। ਜੀ। ਬੜੇ ਕਿਸੇ ਵਧੀਆ ਬੰਦੇ ਦੀ ਗੱਲ ਆ। ਉਹ ਕਹਿੰਦਾ ਕਿ ਆਪਣੇ ਅੰਦਰੋਂ ਕਦੇ ਵੀ ਇੱਕ ਬੱਚਾ ਨਾ ਮਰਨ ਦਿਓ।
ਜੀ, ਜੀ।
ਉਹਨੂੰ ਜਿਉਂਦਾ ਜਾਗਦਾ ਰੱਖੋ।
ਜਿਉਂਦਾ ਰਹਿਣ ਦਿਓ।
ਤਾਂ ਕਿ ਤੁਸੀਂ ਜ਼ਿੰਦਗੀ ਦਾ ਨਜ਼ਾਰਾ ਲੈ ਸਕੋ। ਕਿਉਂਕਿ ਜ਼ਿੰਦਗੀ ਨੂੰ ਮਾਣਦੇ ਸਿਰਫ ਬੱਚੇ ਹੀ ਆ। ਜੀ। ਅਸੀਂ ਤਾਂ ਮੁੜ ਕੇ ਫਿਕਰਾਂ ਨਾਲ ਇੰਨੇ ਲੱਦ ਹੋ ਜਾਂਦੇ ਆ ਕਿ ਇਹ ਬੋਝ ਉਦੋਂ ਹੀ ਲੱਥਦਾ ਜਦੋਂ ਸਾਨੂੰ ਚਾਰ ਬੰਦੇ ਚੱਕ ਲੈਂਦੇ ਆ। ਬਿਲਕੁਲ। ਉਹਦਾ ਸਾਰੀ ਉਮਰ ਇਹ ਬੋਝ ਲੱਥਦਾ ਨਹੀਂ। ਜੀ। ਸੋ ਬਚਪਨ ਆਪਣੇ ਆਪ ਦੇ ਵਿੱਚ ਇੱਕ ਖਾਸ ਸੋਹਣਾ ਤੋਹਫਾ ਹੈ, ਜਿਹੜਾ ਦੇਖੋ ਜਾ ਕੇ ਵਾਪਸ ਮੁੜਦਾ ਨਹੀਂ। ਤੇ ਇੱਕ ਚੀਜ਼ ਐਸੀ ਹੈ ਜਿਹੜੀ ਆ ਕੇ ਨਹੀਂ ਮੁੜਦੀ। ਜਾ ਕੇ ਨਹੀਂ ਮੁੜਦਾ ਬਚਪਨ ਤੇ ਆ ਕੇ ਨਹੀਂ ਮੁੜਦਾ ਬੁਢਾਪਾ।
ਬੁਢਾਪਾ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਰੁਤਬਾ ਰੱਖਦੀਆਂ ਨੇ। ਪਰ ਅੱਜ ਅਸੀਂ ਗੱਲ ਜਿਹੜੀ ਆ ਉਹ ਬਚਪਨ ਦੀ ਕਰਨੀ ਹੈ ਕਿ ਬਚਪਨ ਚਲਾ ਗਿਆ, ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਔਰ ਇਹ ਜਿਹੜੀਆਂ ਚੀਜ਼ਾਂ ਜਦੋਂ ਚਲ ਜਾਂਦੀਆਂ ਫਿਰ ਵਾਪਸ ਆਉਂਦੀਆਂ ਨਹੀਂ। ਤੇ ਇਸ ਬਚਪਨ ਦੇ ਬਹੁਤ ਸਾਰੇ ਕਿੱਸੇ ਤੁਹਾਡੇ ਵੀ ਹੋਣਗੇ, ਮੇਰੇ ਵੀ ਹੈਗੇ ਆ, ਤੁਹਾਡੇ ਵੀ ਹੋਣਗੇ। ਕਈ ਤੁਹਾਡੇ ਕਿੱਸੇ ਅਸੀਂ ਸੁਣਾ ਜਾਣੇ ਆ ਤੇ ਕਈ ਆਪਣੇ ਸੁਣਾਵਾਂਗੇ।
ਬਿਲਕੁਲ, ਬਚਪਨ ਦੀਆਂ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਕਿੱਸੇ ਅਜਿਹੇ ਹੁੰਦੇ ਨੇ ਜਿਹੜੇ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ। ਜਿਵੇਂ ਆਪਾਂ ਗੱਲ ਕਰੀਏ ਸਕੂਲ ਦੀ, ਹਰ ਕੋਈ ਹੀ ਹੁਣ ਸਿੱਖਿਆ ਹਾਸਲ ਕਰਨ ਵਾਸਤੇ ਸਕੂਲ ਗਿਆ ਹੋਣਾ। ਵੱਖਰੇ ਵੱਖਰੇ ਸਕੂਲ ਹੋਣਗੇ, ਪਰ ਕਿੱਸੇ ਜਿਹੜੇ ਨੇ ਉਹ ਜ਼ਰੂਰ ਇੱਕ ਦੂਜੇ ਦੇ ਨਾਲ ਸਾਂਝ ਰੱਖਦੇ ਹੋਣਗੇ, ਜ਼ਰੂਰ ਇੱਕ ਦੂਜੇ ਦੇ ਨਾਲ ਜੁੜੇ ਜਿਹੇ ਹੋਣਗੇ, ਜ਼ਰੂਰ ਇੱਕ ਦੂਜੇ ਵਰਗੇ ਹੋਣਗੇ। ਹੁਣ ਜਿਵੇਂ ਆਪਾਂ ਗੱਲ ਕਰੀਏ ਕਿ ਜਦੋਂ ਆਪਾਂ ਸਕੂਲ ਜਾਈਦਾ ਸੀਗਾ, ਉਦੋਂ ਪਹਿਲਾਂ ਪਹਿਲਾਂ ਤਾਂ ਜਦੋਂ ਨਵੇਂ ਨਵੇਂ ਸਕੂਲ ਜਾਣਾ ਸ਼ੁਰੂ ਕੀਤਾ, ਉਦੋਂ ਔਖਾ ਲੱਗਦਾ ਸੀ।
ਔਖਾ।
ਉਦੋਂ ਜੀ ਨਹੀਂ ਸੀ ਕਰਦਾ ਹੁੰਦਾ ਉੱਠਣ ਨੂੰ।
ਪੂਰਾ ਚੀਕ ਚਿਹਾੜਾ ਪੈਂਦਾ ਸੀ, ਪੂਰੇ ਮੁਹੱਲੇ ਨੂੰ ਲੱਗਦਾ ਹੁੰਦਾ ਸੀ ਕਿ ਫਲਾਣੇ ਦਾ ਮੁੰਡਾ ਸਕੂਲ ਚੱਲਾ ਜਾਂ ਕੁੜੀ ਸਕੂਲ ਚੱਲੀ ਆ।
ਬਿਲਕੁਲ।
ਚੀਕ ਚਿਹਾੜਾ, ਰੋਂਦਿਆਂ ਨੂੰ ਬਾਹੋਂ ਫੜ ਕੇ ਖਿੱਚ ਕੇ ਧੂਹ ਕੇ ਚਾਰ ਜਣਿਆਂ ਨੇ ਕਿਤੇ ਨਾ ਸਾਈਕਲ ਤੇ ਬਿਠਾਉਣਾ ਤੇ ਜਾਂ ਫਿਰ ਮਾਂ ਨੇ ਕੰਨੋਂ ਫੜ ਕੇ ਲੈ ਕੇ ਜਾਣਾ, ਧੌਣੋਂ ਫੜ ਕੇ ਨਾ। ਦੇਖੋ, ਹਰ ਇੱਕ ਬੱਚਾ ਜਦੋਂ ਸਕੂਲ ਜਾਂਦਾ, ਉਹ ਰੋਂਦਾ ਹੈ।
ਰੋਂਦਾ ਹੈ।
ਔਰ ਕਿਉਂਕਿ ਗੱਲ ਇਹ ਹੈ ਨਾ ਕਿ ਉੱਥੇ ਉਹਨੇ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਬਕ ਸਿੱਖਣਾ ਹੁੰਦਾ। ਪਰ ਮੈਂ ਸ਼ੁਰੂ ਤੋਂ ਨਾ ਬੜਾ ਤਗੜਾ ਪਲੈਨਰ ਰਿਹਾ।
ਅੱਛਾ ਜੀ।
ਬਹੁਤ ਜ਼ਿਆਦੀਆਂ ਹਾਂ, ਮੇਰੇ ਏਦਾਂ ਹਮੇਸ਼ਾ ਹੁੰਦੇ।
ਪਲਾਨ A, plan B।
ਸਾਨੂੰ ਸਕੂਲ ਵਾਲਿਆਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ।
ਅੱਛਾ।
ਐਡੇ ਉਹ ਚਲਾਕ ਨਿਕਲੇ ਕਿ ਸਾਡੇ ਟੀਕਾ ਲਾਉਣਾ ਸੀਗਾ।
ਅੱਛਾ।
ਲਾਉਣ ਆਉਂਦੇ ਹੁੰਦੇ ਸੀ ਨਾ ਸਕੂਲਾਂ ਦੇ ਵਿੱਚ, ਅੱਗੇ ਵੀ ਟੀਕੇ ਲਾਉਂਦੇ ਹੁੰਦੇ ਸੀਗੇ। ਲਓ ਜੀ, ਸਾਡੇ ਸਕੂਲ ਦੇ ਵਿੱਚ ਟੀਕਾ ਲਾਉਣ ਵਾਲੇ ਆ ਗਏ ਡਾਕਟਰ ਸਾਹਿਬ, ਚੱਕੀ ਫਿਰਨ ਆਪਣੇ ਉਹ ਸਾਰੇ ਸੰਦ ਸਮਾਨ ਜਿਹੇ, ਸੰਦੂਕੜੀਆਂ ਜਿਹੀਆਂ, ਉਹ ਵਿੱਚ ਉਹ ਬਾਲ ਕੇ ਸਟੋਵ ਜਿਹਾ, ਸੂਈਆਂ ਨਹੀਂ ਤੱਤੀਆਂ ਕਰਨ ਲੱਗ ਪਏ। ਉਹ ਸੂਈਆਂ ਤੱਤੀਆਂ ਕਰਨ, ਇੱਧਰੋਂ ਡੈਸਕਾਂ ਦੇ ਉੱਪਰ ਬੈਠੇ ਅਸੀਂ ਆਪਣੇ ਆਪ ਨੂੰ ਕੁਛ ਤੱਤਾ ਤੱਤਾ ਮਹਿਸੂਸ ਕਰੀਏ ਕਿ ਭਾਈ ਇਹ ਸਾਡੇ ਵਾਸਤੇ ਹੀ ਸਮਾਨ ਤਿਆਰ ਹੋ ਰਿਹਾ। ਸਾਰੇ ਜਣਿਆਂ ਨੂੰ ਮੈਡਮ ਨੇ ਸਾਡੀ ਨੇ ਲਾਈਨ ਦੇ ਵਿੱਚ ਲਗਾ ਲਿਆ ਕਿ ਆ ਜਾਓ, ਹੁਣ ਸਾਰਿਆਂ ਦੇ ਟੀਕਾ ਲੱਗਣਾ। ਲਓ ਜੀ, ਫਿਰ ਮੈਂ ਜਦੋਂ ਦੇਖਦਾ ਕਿ ਸਾਰੇ ਜਣਿਆਂ ਦੇ ਟੀਕਾ ਲੱਗ ਰਿਹਾ ਵੇ, ਚੀਕ ਚਿਹਾੜਾ ਬੱਚੇ ਪਾ ਪਾ ਕੇ ਨਿਕਲਦੇ ਆ, ਉਹ ਪੰਜ ਪੰਜ, ਸੱਤ ਸੱਤ, ਅੱਠ ਅੱਠ ਜਣੇ ਕਰਕੇ ਕਮਰੇ ਦੇ ਵਿੱਚ ਵਾੜ ਰਹੇ। ਏਦਾਂ ਹੀ ਲਾਈਨ ਦੇ ਵਿੱਚ ਮੈਂ ਵੜਿਆ, ਮੈਂ ਹੌਲੀ ਦੇਣੀ ਆਪਣਾ ਪੈਨ ਜਿਹਾ ਸੁੱਟਿਆ ਥੱਲੇ, ਪੈਨ ਸੁੱਟਦਾ ਚੱਕਦਾ ਚੱਕਦਾ ਨਾਲ ਹੀ ਉੱਧਰ ਹੋ ਕੇ ਤੇ ਇੱਥੋਂ ਏਦਾਂ ਬਾਂਹ ਜਿਹੀ ਫੜ ਕੇ ਨਾ ਹਾਏ ਹਾਏ ਕਰਦਾ ਤੇ ਮੈਂ ਏਦਾਂ ਹੀ ਬਾਹਰ ਨਿਕਲ ਗਿਆ।
ਅੱਛਾ, ਬਿਨਾਂ ਟੀਕਾ ਲਵਾਏ।
ਮੂਹਰੇ ਮੇਰੀ ਮੈਡਮ ਖੜ੍ਹੀ, ਕਹਿੰਦੀ, "ਹਾਂਜੀ, ਹੋ ਗਿਆ?" ਮੈਂ ਕਿਹਾ, "ਹਾਂਜੀ, ਹੋ ਗਿਆ।" ਕਹਿੰਦੀ, "ਦਿਖਾਓ।" ਮੈਂ ਕਿਹਾ, "ਦੁਖਦਾ।" ਸੋ ਉਹ ਉੱਧਰ ਬਚ ਤਾਂ ਮੈਂ ਗਿਆ, ਪਰ ਗੱਲ ਇਹ ਹੈ ਕਿ ਇਸ ਤਰ੍ਹਾਂ ਦੇ ਅੱਜ ਦੇ ਬੱਚੇ ਨਾ ਕਰਨ। ਜੀ। ਕਿਉਂਕਿ ਉਹ ਜਿਹੜਾ ਟੀਕਾ ਹੁੰਦਾ, ਸਾਨੂੰ ਲੱਗਦਾ ਹੁੰਦਾ ਕਿ ਸੂਈ ਲੱਗਣੀ ਆ, ਪਰ ਅਸਲ ਵਿੱਚ ਉਹ ਸਾਡੇ ਭਲੇ ਵਾਸਤੇ ਹੁੰਦਾ।
ਭਲੇ ਵਾਸਤੇ ਹੁੰਦਾ ਹੈ।
ਹੈ ਨਾ?
ਬਿਲਕੁਲ।
ਤੇ ਉਹ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ, ਅੱਜ ਵੀ ਦਵਾਈਆਂ ਦਿੰਦੇ ਆ।
ਅੱਜ ਵੀ ਦਿੰਦੇ ਨੇ, ਗੋਲੀਆਂ ਦਿੰਦੇ ਨੇ, ਆਇਰਨ ਦੀਆਂ ਦਿੰਦੇ ਨੇ, ਵਿਟਾਮਿਨ ਦੀਆਂ ਦਿੰਦੇ ਨੇ।
ਬਿਲਕੁਲ, ਬਿਲਕੁਲ। ਉਹ ਇੱਕ ਕੀੜੇ ਮਾਰਨ ਵਾਲੀਆਂ ਵੀ ਦਵਾਈਆਂ ਦਿੰਦੇ ਨੇ।
ਉਹ ਵੀ ਦਿੰਦੇ ਨੇ। ਉਹ ਉਸੇ ਵਕਤ ਮੈਡਮਾਂ ਕਹਿੰਦੀਆਂ ਵੀ ਹੁੰਦੀਆਂ ਨੇ, "ਖਾ ਲਓ।" ਅਸੀਂ ਅਣਗਹਿਲੀ ਕਰਨੀ, ਅਸੀਂ ਖਾਣੀਆਂ ਨਹੀਂ, ਅਸੀਂ ਕਿਹਾ ਪਤਾ ਨਹੀਂ ਕੀ ਦੇਈ ਜਾਂਦੇ ਆ ਸਾਨੂੰ।
ਹਾਂ, ਇਹ ਹਰ ਇੱਕ ਬੱਚੇ ਦੇ ਮਨ ਦੇ ਵਿੱਚ ਵਹਿਮ ਹੁੰਦਾ, ਡਰ ਹੁੰਦਾ। ਸੋ ਜਦੋਂ ਇਹ ਟੀਚਰ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਆ ਤੇ ਤੁਹਾਡੇ ਬੱਚਿਆਂ ਨੂੰ ਤੁਸੀਂ ਸਮਝਾਓ ਕਿ ਇਹ ਜ਼ਰੂਰੀ ਵੀ ਹੈ ਚੀਜ਼ਾਂ।
ਜ਼ਰੂਰੀ ਵੀ ਹੈ ਚੀਜ਼ਾਂ।
ਇਹ ਕਰ ਲੈਣੀਆਂ ਚਾਹੀਦੀਆਂ, ਮੰਨਣੀਆਂ ਚਾਹੀਦੀਆਂ।
ਪਰ ਬਚਪਨ ਦੇ ਨਾਲ ਜੁੜੀਆਂ ਹੋਈਆਂ ਇਹ ਛੋਟੀਆਂ-ਛੋਟੀਆਂ ਸ਼ਰਾਰਤਾਂ ਜਿਹੜੀਆਂ ਨੇ, ਉਹ ਅੱਜ ਬਹੁਤ ਯਾਦ ਆਉਂਦੀਆਂ ਨੇ। ਮੈਨੂੰ ਅੱਜ ਵੀ ਚੇਤੇ ਹੈ, ਜਦੋਂ ਅਸੀਂ ਸਕੂਲ ਜਾਂਦੇ ਹੁੰਦੇ ਸੀ, ਸਾਡਾ ਇੱਕ ਤਾਂ ਕੁੜੀਆਂ ਵਾਲਾ ਸਕੂਲ, ਉੱਤੋਂ ਉਸ ਸਮੇਂ ਇੰਨਾ ਫੈਸ਼ਨ ਫੂਸ਼ਨ ਨਹੀਂ ਸੀ ਚੱਲਦਾ ਹੁੰਦਾ। ਉਦੋਂ ਸਾਡੇ ਲਈ ਪਤਾ ਕੀ ਫੈਸ਼ਨ ਹੁੰਦਾ ਸੀ? ਜਿੱਦਣ ਕਰੇਲਿਆਂ ਤੋਂ ਸਾਨੂੰ ਛੂਟ ਮਿਲ ਗਈ, ਜਿੱਦਣ ਅਸੀਂ ਇੱਕ ਗੁੱਤ ਕਰ ਲਈ ਤੇ ਕੋਈ ਨਾ ਕੋਈ ਜਿੱਦਾਂ ਬੂਟਾਂ ਦੇ ਥਾਂ ਤੇ ਕੋਈ ਬੈਲੀ ਪਾ ਗਏ, ਹੈ ਨਾ, ਕੋਈ ਸੈਂਡਲ ਪਾ ਗਏ, ਉਹ ਸਾਡੇ ਲਈ ਫੈਸ਼ਨ ਹੁੰਦਾ ਸੀ। ਤੇ ਨੇਲ ਥੋੜ੍ਹੇ ਜਿਹੇ ਵੱਡੇ ਕਰ ਲਏ। ਨੇਲ ਪਾਲਿਸ਼ ਲਾਉਣੀ ਤਾਂ ਬਹੁਤ ਦੂਰ ਦੀ ਗੱਲ ਸੀ, ਉਹ ਤਾਂ ਫਿਰ ਪੁੱਠੇ ਹੱਥ ਦੇ ਉੱਤੇ ਨਾ ਸੋਟੀਆਂ ਪੈਂਦੀਆਂ ਹੁੰਦੀਆਂ ਸੀ, ਫਿਰ ਮੰਮੀ ਚੇਤੇ ਆ ਜਾਂਦੀ ਹੁੰਦੀ ਸੀ। ਫਿਰ ਇੱਕ ਦਿਨ ਨਾ ਇਦਾਂ ਹੀ ਸਾਡੀ ਇੱਕ ਕਲਾਸ ਦੀ ਕੁੜੀ, ਦੋ ਕੁੜੀਆਂ ਸੀਗੀਆਂ, ਹੁਣ ਇਕੱਲੀ ਤਾਂ ਕੋਈ ਕਰਕੇ ਨਹੀਂ ਆਊਗੀ, ਉਹਨਾਂ ਨੇ ਅੱਟੀ ਸੱਟੀ ਲਾ ਲੈਣੀ ਵੀ ਤੂੰ ਵੀ ਕਰਕੇ ਆਈਂ, ਮੈਂ ਵੀ ਕਰਕੇ ਆਊਂਗੀ। ਸ਼ਨੀਵਾਰ ਦਾ ਦਿਨ ਸੀਗਾ, ਉਹਨਾਂ ਨੂੰ ਖਰੇ ਲੱਗਿਆ ਹਾਊਸ ਮੀਟਿੰਗ ਹੋਣੀ ਆ, ਫੰਕਸ਼ਨ ਫੁੰਕਸ਼ਨ ਹੋਊਗਾ, ਸਾਰੇ ਰੁੱਝੇ ਹੋਣਗੇ, ਟੀਚਰਾਂ ਜਿਹੜੀਆਂ ਨੇ, ਪਤਾ ਨਹੀਂ ਲੱਗਣਾ, ਅਸੈਂਬਲੀ 'ਚ ਅਸੀਂ ਜਾਵਾਂਗੇ ਨਹੀਂ। ਉਹ ਜਿੰਨੀ ਦੇਰ ਅਸੈਂਬਲੀ ਹੋਈ, ਉਹ ਬਾਥਰੂਮ ਦੇ ਵਿੱਚ ਵੜੀਆਂ ਰਹੀਆਂ ਕਿ ਸਾਡਾ ਪਤਾ ਨਾ ਲੱਗੇ ਕਿਸੇ ਨੂੰ। ਉਹ ਜਿਵੇਂ ਹੀ ਬਾਹਰ ਆਈਆਂ, ਮੈਡਮ ਉੱਥੇ ਹੀ ਖੜ੍ਹੀ ਸੀ। ਮੈਡਮ ਨੇ ਉਹਨਾਂ ਨੂੰ ਦੇਖ ਲਿਆ। ਉਦੋਂ ਤਾਂ ਮੈਡਮ ਕੁਝ ਬੋਲੀ ਨਹੀਂ। ਮੈਡਮ ਨੇ ਉਹਨਾਂ ਨੂੰ ਸੱਦ ਲਿਆ, "ਆ ਜਾਓ, ਕਲਾਸ ਦੇ ਵਿੱਚ ਆ ਜਾਓ, ਸਾਰਿਆਂ ਦੇ ਸਾਹਮਣੇ ਕਰੂੰਗੀ ਤੁਹਾਨੂੰ, ਜੋ ਕਰਨਾ ਨਾ ਮੈਂ ਸਾਰਿਆਂ ਦੇ ਸਾਹਮਣੇ ਕਰੂੰਗੀ।"
ਅੱਛਾ, ਜਨਤਕ ਤੌਰ ਤੇ ਸਜ਼ਾ ਦੇਣੀ ਹੈ।
ਜਨਤਕ ਤੌਰ ਤੇ ਕਿ ਦੂਜਿਆਂ ਨੂੰ ਵੀ ਪਤਾ ਲੱਗ ਜਾਵੇ ਕਿ ਕਰਕੇ ਕੋਈ ਆਵੇ ਨਾ ਮੁੜ ਕੇ। ਉਹ ਸਭ ਤੋਂ ਪਹਿਲਾ ਦਿਨ ਸੀਗਾ ਜਦੋਂ ਸਾਡੇ ਸਕੂਲ ਦੇ ਵਿੱਚ ਉਸ ਸਜ਼ਾ ਦੀ ਸ਼ੁਰੂਆਤ ਹੋਈ। ਅੱਛਾ। ਉਹ ਸਜ਼ਾ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਜਿੱਦਣ ਕੋਈ ਕੁੜੀ ਕਰੇਲੇ ਨਹੀਂ ਸੀ ਕਰਕੇ ਆਉਂਦੀ, ਉਦਣ ਉਹਨਾਂ ਕੁੜੀਆਂ ਦੀਆਂ ਗੁੱਤਾਂ ਜਿਹੜੀਆਂ ਸੀ, ਦੋਹਾਂ ਨੂੰ ਪਹਿਲਾਂ ਬੰਨ੍ਹ ਲਿਆ ਰਿਬਨ ਉੱਤੇ, ਦੋਹਾਂ ਨੂੰ ਬੰਨ੍ਹ ਕੇ ਇਕੱਠਿਆਂ ਨੂੰ।
ਯਾਨੀ ਟੋਚਨ ਮੁਕਾਬਲੇ
ਹਾਂ, ਦੋਹਾਂ ਨੂੰ ਬੰਨ੍ਹ ਕੇ ਤੇ ਬਾਰੀਆਂ ਬਣੀਆਂ ਹੁੰਦੀ ਸੀ, ਤਾਖੀਆਂ ਤੁਸੀਂ ਦੇਖੀਆਂ ਹੋਣੀਆਂ ਲੱਕੜ ਦੀਆਂ, ਉਹਦੇ ਵਿੱਚ ਪਾ ਦਿੱਤੀਆਂ।
ਅੱਛਾ।
ਉਹ ਜਿੰਨਾ ਸਮਾਂ ਪੂਰਾ ਉਹ ਚੱਲਦਾ ਰਿਹਾ ਨਾ ਪੀਰੀਅਡ, ਮੈਡਮ ਜਿੰਨਾ ਸਮਾਂ ਰਹੀ ਜਮਾਤ ਦੇ ਵਿੱਚ, ਉਹ ਵਿਚਾਰੀਆਂ ਉੱਥੇ ਬੰਨ੍ਹੀਆਂ ਰਹੀਆਂ। ਹੁਣ ਮੈਡਮ ਇੰਨੀ ਕੱਬੀ, ਮੈਡਮ ਦੇ ਸਾਹਮਣੇ ਕੋਈ ਬੋਲ ਨਹੀਂ ਸੀ ਸਕਦਾ। ਛੋਟੇ ਛੋਟੇ ਅਸੀਂ ਹੁੰਦੇ ਸੀ ਕਿ ਮੈਡਮ ਦਾ ਇੰਨਾ ਸੁਭਾਅ ਕੱਬਾ ਸੀਗਾ ਨਾ, ਇੰਨੀ ਕੌੜੀ ਸੀ, ਪਤਾ ਨਹੀਂ ਘਰੋਂ ਲੜ ਕੇ ਆਉਂਦੀ ਹੁੰਦੀ ਸੀਗੀ ਤੇ ਉਹਨੇ ਆ ਕੇ ਸਾਰਾ ਗੁੱਸਾ ਸਾਡੇ ਤੇ ਲਾ ਦੇਣਾ। ਤੇ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਤੇ ਹੁਣ ਮੈਡਮ ਨੇ ਸਾਰਿਆਂ ਨੂੰ ਚੇਤਾਵਨੀ ਦੇ ਦਿੱਤੀ ਕਿ ਅੱਜ ਤੋਂ ਬਾਅਦ ਜੇਕਰ ਕੋਈ ਕਰੇਲੇ ਨਾ ਕਰਕੇ ਆਈ ਤੇ ਜੇਕਰ ਕਿਸੇ ਨੇ ਇੱਕ ਗੁੱਤ ਕੀਤੀ ਹੋਈ ਤਾਂ ਆਹ ਹਾਲ ਹੋਣਾ ਆ। ਉਸ ਦਿਨ ਤੋਂ ਬਾਅਦ ਸਾਡੀ ਜਮਾਤ ਦੇ ਵਿੱਚ ਤਾਂ ਕੋਈ ਕਰਕੇ ਨਹੀਂ ਆਇਆ, ਪਰ ਜੇਕਰ ਦੂਜੀ ਜਮਾਤ ਦੇ ਵਿੱਚ ਵੀ ਕੋਈ ਕਰਕੇ ਆਉਂਦਾ ਸੀਗਾ ਨਾ, ਤਾਂ ਉਹ ਮੈਡਮ ਕੋਲ ਸ਼ਿਕਾਇਤ ਆ ਜਾਂਦੀ ਹੁੰਦੀ ਸੀਗੀ ਤੇ ਮੈਡਮ ਨੇ ਅਸੈਂਬਲੀ ਦੇ ਵਿੱਚੋਂ ਹੀ ਸਾਰੀਆਂ ਬਾਹਰ ਕੱਢ ਦੇਣੀਆਂ।
ਯਾਨੀ ਐਗਜ਼ਾਮਪਲ ਸੈੱਟ ਹੋ ਗਈ।
ਹਾਂ, ਐਗਜ਼ਾਮਪਲ ਸੈੱਟ ਹੋ ਗਈ।
<laughs> ਦੇਖੋ, ਇੱਕ ਗੱਲ ਹੋਰ, ਉਹ ਕਰੇਲੇ ਭਰ ਕੇ ਬਣਾਉਂਦੇ ਹੁੰਦੇ ਸੀ ਜਾਂ ਉੱਦਾਂ ਹੀ?
<laughs>
ਕਰੇਲਿਆਂ ਤੋਂ ਇੱਕ ਗੱਲ ਮੈਨੂੰ ਯਾਦ ਆਈ। ਜੀ। ਨਵੇਂ ਨਵੇਂ ਜਦੋਂ ਕਰੇਲੇ ਬਣਨ ਲੱਗੇ ਸੀ ਨਾ, ਹੋ ਸਕਦਾ ਤੁਸੀਂ ਵੀ ਘਰਾਂ ਦੇ ਵਿੱਚ ਖਾਧੇ ਹੀ ਹੋਣੇ ਆ।
ਜੀ, ਜੀ, ਜੀ।
ਨਵੇਂ ਨਵੇਂ ਕਰੇਲੇ ਜਦੋਂ ਪਹਿਲਾਂ ਪਹਿਲਾਂ ਬਣਾਉਂਦੇ ਹੁੰਦੇ ਸੀ ਨਾ, ਉਹਨੂੰ ਭਰ ਕੇ ਉੱਪਰ ਦੀ ਦਾ ਧਾਗਾ ਲਪੇਟ ਦਿੰਦੇ ਹੁੰਦੇ ਸੀਗੇ।
ਜੀ, ਲਪੇਟਦੇ ਸੀ ਕਿ ਖੁੱਲ੍ਹੇ ਨਾ, ਮਸਾਲਾ ਨਾ ਨਿਕਲੇ ਬਾਹਰ।
ਹਾਂ, ਤੇ ਉਹ ਇਦਾਂ ਹੀ ਇੱਕ ਅਮਲੀ ਦਾ ਵਿਆਹ ਹੋ ਜਾਂਦਾ।
ਅੱਛਾ।
ਅਮਲੀ ਦਾ ਵਿਆਹ ਪਹਿਲੀ ਗੱਲ ਤਾਂ ਹੁੰਦਾ ਘੱਟ ਸੀ, ਪਰ ਉਹ ਕਿਸੇ ਤਰ੍ਹਾਂ ਹੋ ਗਿਆ, ਕਿਸਮਤ ਸਿੱਧੀ ਦੀਆਂ ਕੋਈ ਗੱਲਾਂ। ਅਮਲੀ ਦਾ ਵਿਆਹ ਹੋ ਗਿਆ ਤੇ ਅਮਲੀ ਦੀ ਘਰ ਵਾਲੀ ਨੇ ਕਰੇਲੇ ਬਣਾਏ।
ਅੱਛਾ ਜੀ।
ਉਹ ਕਰੇਲੇ ਬਣਾਏ ਤੇ ਉਹ ਕਰੇਲੇ ਖਾਵੇ ਤੇ ਉਹ ਜਦੋਂ ਉਹਨੇ ਸਾਬਤਾ ਹੀ ਕਰੇਲਾ ਚੱਕ ਕੇ ਏਡਾ ਕੁ ਸੀਗਾ, ਮੂੰਹ ਦੇ ਵਿੱਚ ਰੱਖ ਲਿਆ। ਮੂੰਹ ਦੇ ਵਿੱਚ ਰੱਖ ਲਿਆ ਤੇ ਫੇਰ ਆ ਗਿਆ ਧਾਗਾ। ਉਹ ਜਦੋਂ ਧਾਗਾ ਉਹਨੇ ਇਦਾਂ ਮੂੰਹ ਦੇ ਵਿੱਚੋਂ ਇਦਾਂ ਕੱਢਿਆ, ਕੱਢੀ ਜਾਵੇ ਇਦਾਂ, ਕਹਿੰਦਾ, "ਭਾਗਵਾਨੇ, ਅੱਜ ਬਣਾਇਆ ਕੀ ਆ? ਮੈਂ ਤਾਂ ਉੱਧੜਨਾ ਹੀ ਸ਼ੁਰੂ ਹੋ ਗਿਆ।"
ਸੋ ਏਸੇ ਤਰੀਕੇ ਦੇ ਨਾਲ ਅੱਜ ਅਸੀਂ ਥੋੜ੍ਹਾ ਜਿਹਾ ਉੱਧੜਨਾ ਸ਼ੁਰੂ ਹੋਏ ਆਂ। ਕਿਉਂ? ਇਸ ਕਰਕੇ ਕਿਉਂਕਿ ਅਸੀਂ ਆਪਣੇ ਅੰਦਰੋਂ ਬਚਪਨ ਮਾਰ ਲਿਆ।
ਬਚਪਨ ਮਾਰ ਲਿਆ।
ਇਹ ਬਚਪਨਾ ਜਿਹੜਾ ਤੁਹਾਡੇ ਅੰਦਰ ਹਮੇਸ਼ਾ ਰਹਿਣਾ ਚਾਹੀਦਾ ਐ। ਇਹ ਨਹੀਂ ਕਿ ਤੁਸੀਂ ਉਮਰ ਦੇ ਜ਼ਿਆਦਾ ਹੋ ਗਏ। ਯਾਰ, ਜ਼ਿਆਦਾ ਉਮਰ ਦੇ ਵਿੱਚ ਤੁਹਾਨੂੰ ਹੱਸਣ ਦੀ ਵੱਧ ਜ਼ਰੂਰਤ ਹੈ। ਜੀ। ਹੈ ਨਾ? ਇਹ ਬਚਪਨ ਦੇ ਛੋਟੇ ਛੋਟੇ ਕਿੱਸੇ ਆਪ ਸੁਣੋ, ਦੂਸਰੇ ਨੂੰ ਸੁਣਾਓ।
ਸੁਣਾਓ।
ਉਹਦੇ ਨਾਲ ਤੁਹਾਡੇ ਅੰਦਰ ਜਿਹੜੀ ਖੁਸ਼ੀ ਹੁੰਦੀ ਨਾ, ਇੱਕ ਵੱਖਰੀ ਕਿਸਮ ਦੀ ਇੱਕ ਤੁਹਾਨੂੰ ਊਰਜਾ ਦਿੰਦੀ ਹੈ, ਐਨਰਜੀ ਦਿੰਦੀ ਹੈ। ਇਹ ਸਾਡੇ ਵਿਚਕਾਰ ਐਡੀ ਵੱਡੀ ਕਮੀ ਆ ਕਿ ਅਸੀਂ ਹੱਸਣਾ ਭੁੱਲ ਗਏ। ਸੋ ਇੱਕ ਬਚਪਨ ਦਾ ਕਿੱਸਾ ਮੇਰਾ ਵੀ ਆ। ਮੈਂ ਨਾ ਸਕੂਲ ਜਾ ਰਿਹਾ, ਆਪਣੇ ਬੈਗ ਬੂਗ ਪਾਇਆ ਹੋਇਆ ਐਨ ਤਸੱਲੀ ਬਖਸ਼ ਤਰੀਕੇ ਨਾਲ ਤਿਆਰ ਹੋ ਕੇ, ਤੇ ਜਦੋਂ ਮੈਂ ਜਾ ਰਿਹਾ ਤੇ ਰਾਸਤੇ ਦੇ ਵਿੱਚ ਮੇਰਾ ਸਹਿਪਾਠੀ, ਉਹ ਸਾਡਾ ਗੁਆਂਢੀ ਸੀਗਾ, ਉਹ ਮੁੜਿਆ ਆਵੇ। ਉਹ ਮੈਂ ਕਿਹਾ ਵੀ ਤੂੰ ਬਰੰਗ ਚਿੱਠੀ ਵਾਂਗੂ ਵਾਪਸ ਆਈ ਜਾਂਦਾ, ਚੱਕਰ ਕੀ ਆ? ਉਹ ਮੈਨੂੰ ਕਹਿੰਦਾ, ਤੂੰ ਵੀ ਆ ਜਾ, ਛੁੱਟੀ ਹੋ ਗਈ ਅੱਜ ਸਕੂਲੇ। ਮੈਂ ਕਿਹਾ, ਯਾਰ, ਆਹ ਤਾਂ ਬੜਾ ਵਧੀਆ ਕੰਮ ਆ ਵੀ ਅੱਜ ਤੇ ਨਾ ਸ਼ਨੀਵਾਰ ਆ ਤੇ ਨਾ ਐਤਵਾਰ ਆ, ਵੀ ਛੁੱਟੀ ਮਿਲ ਗਈ, ਅੰਨ੍ਹਾ ਕੀ ਭਾਲੇ ਦੋ ਅੱਖਾਂ, ਮੈਂ ਉਹਦੇ ਨਾਲੋਂ ਵੀ ਦੋ ਕਦਮ ਕਾਹਲੇ। ਆਪਾਂ ਘਰ ਗਏ ਤੇ ਘਰ ਸਾਡਾ ਬਾਪੂ ਸਾਈਕਲ ਤਿਆਰ ਕਰੀ ਖੜ੍ਹਾ ਵੀ ਕੰਮ ਤੇ ਜਾਣ ਨੂੰ। ਮੈਨੂੰ ਕਹਿੰਦਾ, ਹਾਂ ਬਈ ਤੂੰ ਮੁੜਿਆ ਆ? ਮੈਂ ਕਿਹਾ, ਪਾਪਾ ਜੀ, ਛੁੱਟੀ ਹੋ ਗਈ ਆ, ਵੀ ਸਕੂਲ ਬੰਦ ਆ। ਕਹਿੰਦਾ, ਅੱਛਾ ਚਲੋ ਕੋਈ ਗੱਲ ਨਹੀਂ। ਉਹ ਆਪਣੇ ਕੰਮ ਤੇ ਚਲ ਗਏ। ਸ਼ਾਮ ਨੂੰ ਅਸੀਂ ਆਪਣੀ ਹਵੇਲੀ ਨੂੰ ਜਦੋਂ ਜਾਣਾ, ਪੱਠਾ ਦੱਥਾ ਕਰਨ ਜਾਣਾ, ਤੇ ਸਾਡੇ ਤੋਂ ਮੂਹਰੇ ਹਵੇਲੀ ਹੁੰਦੀ ਸੀ ਸਾਡੇ ਮਾਸਟਰ ਜੀ ਦੀ। ਉਹ ਬਾਪੂ ਨੇ ਲੰਘਦਿਆਂ ਲੰਘਦਿਆਂ ਮਾਸਟਰ ਨੂੰ ਪੁੱਛ ਲਿਆ ਕਿ ਮਾਸਟਰ ਜੀ, ਅੱਜ ਛੁੱਟੀ ਕਾਹਦੀ ਸੀ? ਕਹਿੰਦਾ, ਛੁੱਟੀ ਤਾਂ ਨਹੀਂ ਸੀਗੀ, ਸਕੂਲ ਤਾਂ ਲੱਗਾ ਸੀ। ਕਹਿੰਦਾ, ਅੱਛਾ ਜੀ, ਸਾਡਾ ਜਵਾਕ ਆ ਜੇ ਇਹ ਕਹਿੰਦਾ ਵੀ ਛੁੱਟੀ ਆ, ਉਹ ਤਾਂ ਘਰ ਹੀ ਬੈਠਾ ਰਿਹਾ ਛੁੱਟੀ ਦਾ ਕਹਿ ਕੇ। ਕਹਿੰਦਾ, ਅੱਛਾ ਜੀ, ਚਲੋ ਕੋਈ ਗੱਲ ਨਹੀਂ। ਦੂਸਰੇ ਦਿਨ ਐਨ ਵਕਤ ਦੇ ਅਨੁਸਾਰ ਸੂਰਜ ਚੜ੍ਹਦਾ, ਸਾਰਾ ਕੁਝ ਹੁੰਦਾ, ਨਹਾ ਧੋ ਕੇ ਆਪਾਂ ਪੂਰੀ ਤਰੀਕੇ ਦੇ ਨਾਲ ਤਸੱਲੀ ਬਖਸ਼ ਤਰੀਕੇ ਨਾਲ ਤਿਆਰ ਹੋ ਕੇ ਫਿਰ ਸਕੂਲੇ। ਸਕੂਲੇ ਜਾਂਦੇ, ਹਾਜ਼ਰੀ ਜਦੋਂ ਲੱਗਦੀ ਹੈ, ਮਾਸਟਰ ਜੀ ਜਦੋਂ ਮੇਰਾ ਰੋਲ ਨੰਬਰ ਆਉਂਦਾ, ਮੈਨੂੰ ਕਹਿੰਦੇ, ਆ ਜਾਓ, ਫੜ ਲਓ ਕੰਨ। ਮੈਂ ਫਿਰ ਉੱਥੇ ਨੌਨ ਵੈਜ ਬਣ ਜਾਣਾ, ਯਾਨੀ ਕਿ ਮੁਰਗਾ ਬਣ ਜਾਣਾ। ਮੁਰਗਾ ਮੈਨੂੰ ਬਣਾ ਕੇ ਰੱਖਦੇ ਆ। ਤੇ ਜਦੋਂ ਮੁਰਗਾ ਬਣਾ ਕੇ ਰੱਖਦੇ, ਮੈਂ ਸੋਚ ਰਿਹਾ, ਮੈਂ ਪਲੈਨਿੰਗਾਂ ਕਰ ਰਿਹਾ ਕਿ ਮੈਨੂੰ ਬਿਨਾਂ ਕਸੂਰ ਤੋਂ ਮੈਂ ਮਾਸੂਮ ਨੂੰ ਵੀ ਮੈਨੂੰ ਬਣਾ ਤਾ ਇਹਨਾਂ ਨੇ, ਮੁਰਗਾ ਬਣਾ ਤਾ, ਵੀ ਮੇਰਾ ਮੈਂ ਕੋਈ ਰੌਲਾ ਨਹੀਂ ਪਾਇਆ, ਕੋਈ ਸ਼ਰਾਰਤ ਨਹੀਂ ਕੀਤੀ, ਕੋਈ ਏਦਾਂ ਚੱਕਰ ਕੀ ਹੋਇਆ?
ਤਾਂ ਸ਼ੋਰ ਵੀ ਨਹੀਂ ਪਾਇਆ।
ਵੀ ਜੇ ਅੱਜ ਮੇਰੇ ਮਾਸਟਰ ਨੇ ਮੇਰੇ ਨਾਲ ਧੱਕਾ ਕੀਤਾ, ਮੈਂ ਇਹਦੇ ਸਾਈਕਲ ਦੀ ਹਵਾ ਕੱਢ ਦੇਣੀ, ਜੋ ਮਰਜ਼ੀ ਤੁਰ ਕੇ ਹੀ ਜਾਊਗਾ। ਸਾਡਾ ਸਕੂਲ ਪਿੰਡ ਤੋਂ 1.5-2 ਕਿਲੋਮੀਟਰ ਦੂਰ ਸੀਗਾ। ਲਓ ਜੀ, ਮੈਂ ਕਰਦਾ ਹਲੇ ਸੋਚ ਰਿਹਾ ਤੇ ਜਦੋਂ ਮੈਨੂੰ ਕਹਿੰਦਾ ਚੱਲ, ਹਾਜ਼ਰੀ ਲੱਗ ਗਈ, ਕਹਿੰਦਾ ਚੱਲ ਬੈਠ ਉੱਤੇ। ਜਦੋਂ ਮੈਂ ਜਾਣ ਨੂੰ ਲੱਗਾ ਤੇ ਮੈਂ ਹੌਸਲਾ ਜਿਹਾ ਕਰਕੇ ਪੁੱਛ ਲਿਆ, ਮੈਂ ਕਿਹਾ, ਮਾਸਟਰ ਜੀ, ਆਪਾਂ ਕੰਨ ਕਿਉਂ ਫੜਾਏ ਸੀ ਮੇਰੇ? ਮੇਰੇ ਦੋ ਤਿੰਨ ਚਪੇੜਾਂ ਉਹਨਾਂ ਨੇ ਹੋਰ ਸੁੱਟੀਆਂ। ਕਹਿੰਦਾ, ਤੇਰੇ ਪਿਓ ਦਾ ਸਕੂਲ ਸੀ? ਕੱਲ੍ਹ ਕਾਹਦੀ ਛੁੱਟੀ ਸੀ ਤੈਨੂੰ? ਤੂੰ ਘਰੇ ਬੈਠਾ ਰਿਹਾ। ਤੇ ਜਿਹੜਾ ਉਹ ਮੈਨੂੰ ਛੁੱਟੀ ਕਰਾ ਕੇ ਉਹਦਾ ਹਾਸਾ ਨਿਕਲ ਗਿਆ ਉੱਚੀ ਦੇਣੀ।
ਮੈਂ ਤਾਂ ਦੇਖਿਆ ਫਿਰ ਮੈਂ ਕਿਹਾ ਮਣਾ ਵੀ ਇਸ ਸਾਂਝੀ ਗਲਤੀ ਲਈ ਇਕੱਲੇ ਤਾਂ ਨਹੀਂ ਕੁੱਟ ਖਾਣੀ ਚਾਹੀਦੀ।
ਜੀ।
ਮੈਂ ਕਿਹਾ ਜੀ ਛੁੱਟੀ ਮੈਂ ਤਾਂ ਨਹੀਂ ਕਿਹਾ ਮਾਸਟਰ ਜੀ, ਉਹ ਜਿਹੜਾ ਬੈਠਾ ਛੁੱਟੀ ਉਹਨੇ ਕਰਾਈ ਮੇਰੀ।
ਉਹਨੇ ਕਿਹਾ।
ਕਹਿੰਦਾ ਅੱਛਾ ਤੂੰ ਆ ਇੱਧਰ ਓਏ। ਲਓ ਜੀ, ਉਹਦੇ ਫਿਰ ਮੇਰੇ ਨਾਲੋਂ ਵੱਧ ਪਈਆਂ ਤਾਂ ਮੈਨੂੰ ਤਸੱਲੀ ਹੋਈ, ਮੈਨੂੰ ਆਪਣੀਆਂ ਤਾਂ ਪਈਆਂ ਭੁੱਲ ਹੀ ਗਈਆਂ, ਉਹਦੇ ਪਈਆਂ ਦਾ ਜ਼ਿਆਦਾ ਸਵਾਦ ਆਇਆ।
ਬਿਲਕੁਲ।
ਇਹ ਬਚਪਨ ਆ।
ਇਹੀ ਬਚਪਨ ਆ, ਬਿਲਕੁਲ। ਬਚਪਨ ਦੇ ਵਿੱਚ ਜਦੋਂ ਇੱਕ ਦੂਜੇ ਨੂੰ ਆਪਾਂ ਦੇਖਦੇ ਆ ਨਾ ਕਿ ਹਾਂ, ਇਹਨੂੰ ਕੁੱਟ ਪੈ ਰਹੀ ਆ, ਸਾਨੂੰ ਆਉਂਦਾ ਮਜ਼ਾ।
ਮੈਂ ਮਜ਼ੇ ਦੀ ਇੱਕ ਹੋਰ ਤੁਹਾਨੂੰ ਗੱਲ ਸੁਣਾਵਾਂ। ਸਾਡੇ ਪੰਜਾਬੀ ਵਾਲੇ ਮਾਸਟਰ ਜੀ, ਉਹ ਇਸ ਦੁਨੀਆ ਦੇ ਵਿੱਚ ਹੈ ਨਹੀਂ, ਮਾਸਟਰ ਸਤਨਾਮ ਸਿੰਘ ਜੀ, ਪਰਮਾਤਮਾ ਉਹਨਾਂ ਨੂੰ ਸਵਰਗਾਂ ਦੇ ਵਿੱਚ ਵਾਸਾ ਹੋਵੇ। ਉਹਨਾਂ ਦੀ ਬਦੌਲਤ ਅਸੀਂ ਚੰਗੀ ਪੰਜਾਬੀ ਬੋਲਦੇ ਹਾਂ। ਉਹ ਇੱਕ ਵਾਰੀ ਮੈਨੂੰ ਕਹਿੰਦੇ, ਬੇਟਾ ਜਾ ਸੋਟੀ ਲੈ ਕੇ ਆ। ਮੈਨੂੰ ਪਤਾ ਸੀ ਕਿ ਮੈਂ ਕਦੇ ਮਾੜੀਆਂ ਮੋਟੀਆਂ ਬਿੰਦੀਆਂ ਬੁੰਦੀਆਂ, ਅੱਧਕ ਉੱਧਕ, ਸਿਹਾਰੀਆਂ ਬਿਹਾਰੀਆਂ ਮਾੜੀਆਂ ਮੋਟੀਆਂ ਠੀਕ ਲਾ ਲੈਣਾ, ਨਹੀਂ ਤਾਂ ਪੰਜਾਬੀ ਸਾਡੀ ਏਡੀ ਵਧੀਆ ਭਾਸ਼ਾ ਆ ਤੇ ਸੌਖੀ ਵੀ ਨਹੀਂ, ਔਖੀ ਭਾਸ਼ਾ ਆ, ਬੜੀ ਪੜ੍ਹਿਆਂ ਲਿਖਿਆਂ ਦੀ, ਵਿਦਵਾਨਾਂ ਦੀ ਭਾਸ਼ਾ ਆ। ਤੇ ਮੈਂ ਕਿਹਾ ਲੈ ਵੀ ਮੈਂ ਤਾਂ ਜਾਣਾ ਬਚ, ਮੈਂ ਕੰਮ ਵੀ ਕੀਤਾ ਆ, ਸੋਟੀ ਲਿਆਣੀ ਹੁਣ ਮੈਂ ਖੂੰਗਿਆਂ ਵਾਲੀ, ਵੀ ਜਿਹੜੀ ਨਾ ਪਾਸੇ ਸਿੱਕਦੀ ਜਾਵੇ। ਮੈਂ ਘੜ ਕੇ ਸੋਟੀ ਲੈ ਗਿਆ ਆਪਣੇ ਮਾਸਟਰ ਜੀ ਦੇ ਵਾਸਤੇ ਤੋਹਫਾ। ਜਦੋਂ ਉਹਨੇ ਦੇਖੀ ਨਾ ਵੀ ਸੋਟੀ ਤਾਂ ਖੂੰਗਿਆਂ ਵਾਲੀ ਆ, ਵੀ ਇਹ ਬੰਦਾ ਥਰਡ ਡਿਗਰੀ ਕਰਵਾਉਣਾ ਚਾਹੁੰਦਾ। ਹਾਂ। ਮੈਨੂੰ ਕਹਿੰਦਾ ਇੱਧਰ ਆਓ। ਮੈਂ ਕੋਲ ਚਲ ਗਿਆ, ਉਹਨੇ ਮੈਨੂੰ ਵੀ ਪੋਖਰਨ ਦੀ ਧਰਤੀ ਬਣਾਇਆ। ਪਹਿਲਾ ਐਕਸਪੈਰੀਮੈਂਟ ਮੇਰੇ ਤੇ ਕੀਤਾ। ਉਹ ਮੈਂ ਕਿਹਾ, ਮਾਸਟਰ ਜੀ, ਮੈਂ ਚੰਗਾ ਫਸਿਆ, ਸੋਟੀ ਮੈਂ ਲੈ ਕੇ ਆਇਆ ਤੇ ਤੁਸੀਂ ਮੇਰੇ ਖੂੰਗੇ ਫੇਰ ਤੇ। ਕਹਿੰਦਾ ਤੂੰ ਮੂਰਖਾ ਸੋਟੀ ਆਹ ਲੈ ਕੇ ਆਇਆ, ਕੋਈ ਪਲੇਨ 'ਚ ਹੀ ਲੈ ਕੇ ਆਉਂਦਾ, ਇਹਦੇ ਨਾਲ ਕਿਸੇ ਦੇ ਸੱਟ ਲੱਗ ਸਕਦੀ ਆ। ਤੇ ਮੈਂ ਤੇ ਨਾਲੇ ਆਪਣੀ ਤਸ਼ਰੀਫ ਨੂੰ ਸਹਿਲਾਉਂਦਾ ਜਾਵਾਂ ਵੀ ਹੁਣ ਪੈਣਾ ਵੀ ਆ। ਤੇ ਚੰਗੀਆਂ ਮੇਰੇ ਉਹਨਾਂ ਨੇ ਫੇਰ ਸੇਵਾ ਕੀਤੀ, ਮੇਰੇ ਮਾਣ ਤਾਣ ਕੀਤਾ।
ਸੇਵਾ ਕੀਤੀ।
ਤੇ ਚਲੋ, ਇਹ ਬਚਪਨ ਦੀਆਂ ਗੱਲਾਂ।
ਬਚਪਨ ਦੀਆਂ ਗੱਲਾਂ ਨੇ।
ਇਹ ਜਿਹੜਾ ਬਚਪਨ ਆ ਨਾ, ਇਹ ਜਿਹੜੀਆਂ ਖੂਬਸੂਰਤ ਯਾਦਾਂ, ਇਹ ਤੁਹਾਡੇ ਦਿਲ ਦੇ ਵਿੱਚ ਹਮੇਸ਼ਾ ਜਿਉਂਦੀਆਂ ਜਾਗਦੀਆਂ ਰਹਿਣੀਆਂ ਚਾਹੀਦੀਆਂ।
ਇੱਕ ਕਿੱਸਾ ਮੈਂ ਸੁਣਾਉਂਦੀ ਹਾਂ ਤੁਹਾਨੂੰ।
ਕੁੱਟ ਵਾਲਾ?
ਹਾਂ, ਨਹੀਂ, ਕੁੱਟ ਨਹੀਂ ਸੀ ਪਈ
ਮੈਨੂੰ। ਕੁੱਟ ਵਾਲਾ ਹੀ ਸੁਣਾਓ ਫਿਰ, ਇਹ ਨਾ ਮੈਂ ਲੁਕੋ ਕੇ ਨਾ ਰੱਖੋ।
ਮੈਨੂੰ ਇੰਨੀ ਕੁੱਟ ਪਈ ਨਹੀਂ।
ਚੱਲ ਜਿੰਨੀ ਵੀ ਪਈ ਆ।
ਮੈਨੂੰ ਏਦਾਂ ਸੀ ਕਿ ਨਹੀਂ, ਨਹੀਂ, ਮੈਨੂੰ ਸਜ਼ਾ ਮਿਲ ਜਾਂਦੀ ਹੁੰਦੀ ਸੀਗੀ, ਜਿੱਦਾਂ ਆਫਿਸ ਦੇ ਬਾਹਰ ਖੜ੍ਹੇ ਕਰ ਦੇਣਾ।
ਸਹਿੰਦੀ ਸਹਿੰਦੀ? ਬਾਹਾਂ ਤਾਂਹ ਨੂੰ ਕਰਾਉਣਾ?
ਹਾਂ, ਬਾਹਾਂ ਤਾਂਹ ਨੂੰ ਕਰਾ ਕੇ ਖੜ੍ਹਾ ਕਰ ਦੇਣਾ। ਸਾਡੇ ਟਾਈਮ ਤੱਕ ਥੋੜ੍ਹਾ ਉਹ ਬਦਲ ਗਿਆ ਸੀ ਨਾ ਕਿ ਬੱਚਿਆਂ ਨੂੰ ਕੁੱਟਣਾ ਨਹੀਂ, ਤਾਂ ਕਰਕੇ ਸਾਨੂੰ ਕੁੱਟ ਨਹੀਂ ਸੀ ਪਈ।
ਮੈਂ ਤਾਂ ਹਿਨਾ ਜੀ ਇਸ ਮਾਮਲੇ ਦੇ ਵਿੱਚ ਦੁਬਾਰਾ ਸਜ਼ਾ ਦਾ ਭਾਗੀਦਾਰ ਬਣ ਗਿਆ ਸੀਗਾ।
ਅੱਛਾ।
ਮੈਨੂੰ ਪੁੱਛਿਆ ਮੈਡਮ ਜੀ ਨੇ ਸਾਡੀ ਨੇ, ਕਹਿੰਦੀ ਹਿਮਾਲਿਆ ਦੀ ਉਚਾਈ ਕਿੰਨੀ ਆ? ਮੈਂ ਕਿਹਾ ਜੀ ਮੈਨੂੰ ਤਾਂ ਨਹੀਂ ਪਤਾ। ਕਹਿੰਦੀ ਚੱਲ ਉਹ ਬੈਂਚ ਤੇ ਖੜ੍ਹ ਜਾ। ਮੈਂ ਕਿਹਾ ਜੀ ਉੱਥੋਂ ਦਿਸ ਪਊ। ਉਹਨੇ ਫੇਰ ਮੈਨੂੰ ਕੁਟਾਪਾ ਚਾੜ੍ਹਿਆ।
ਕਿ ਪੁੱਠਾ ਬੋਲਦਾ ਆ ਤੂੰ। ਮੈਂ ਤੁਹਾਨੂੰ ਕਿੱਸਾ ਸੁਣਾਉਂਦੀ ਹਾਂ। ਅਸੀਂ ਸੱਤਵੀਂ ਜਮਾਤ ਤੱਕ ਮੈਂ ਮੁੰਡੇ ਕੁੜੀਆਂ ਵਾਲੇ ਸਕੂਲ ਦੇ ਵਿੱਚ ਪੜ੍ਹੀ ਹਾਂ, ਪ੍ਰਾਈਵੇਟ ਸਕੂਲ ਦੇ ਵਿੱਚ। ਉਸ ਤੋਂ ਬਾਅਦ ਮੈਂ ਸਰਕਾਰੀ ਦੇ ਵਿੱਚ ਚਲੀ ਗਈ ਸੀ ਆਪਣੀ ਸਹੇਲੀਆਂ ਦੇ ਪਿੱਛੇ ਲੱਗ ਕੇ। ਕੀ ਹੋਇਆ, ਸਾਡੀ ਟੀਚਰ ਸੀਗੀ ਮੈਥ ਦੀ ਟੀਚਰ, ਉਹ ਸਾਨੂੰ ਮੈਥ ਵੀ ਪੜ੍ਹਾਉਂਦੀ ਸੀ, ਉਹਨੇ ਹੀ ਸਾਨੂੰ ਸਾਇੰਸ ਪੜ੍ਹਾਉਣੀ। ਉਹਦੇ ਦੋ ਪੀਰੀਅਡ ਇਕੱਠੇ ਹੁੰਦੇ ਸੀ ਤੇ ਉਹ ਇੰਨਾ ਔਖਾ ਸਮਾਂ ਸਾਡਾ ਬੀਤਦਾ ਸੀ ਨਾ ਕਿ ਇਹਨੇ ਦੋ ਪੀਰੀਅਡ ਇਕੱਠੇ, ਮਤਲਬ 45-45 ਮਿੰਟ ਦਾ ਇੱਕ ਪੀਰੀਅਡ, ਇਹਨੇ ਸਾਡੇ ਸਿਰ ਤੇ ਹੀ ਬੈਠੀ ਰਹਿਣਾ ਆ। ਜੀ। ਉਹਨੂੰ ਆਫਿਸ ਤੋਂ ਆ ਗਿਆ ਬੁਲਾਵਾ, ਅਸੀਂ ਹੋ ਗਏ ਖੁਸ਼। ਵਾਹ। ਅਸੀਂ ਕਿਹਾ ਚੱਲ ਚੱਲੀ ਆ ਮੈਡਮ, ਹੁਣ ਨਹੀਂ ਮੈਡਮ ਛੇਤੀ ਆਉਂਦੀ।
ਤੀਆਂ ਦਾ ਮਹੀਨਾ।
ਉਦੋਂ ਕੀ ਹੁੰਦਾ ਸੀ, ਆਫਿਸ ਦੇ ਵਿੱਚ ਜੇ ਕਿਸੇ ਨੂੰ ਸੱਦਾ ਆਇਆ, ਮਤਲਬ ਮੀਟਿੰਗ ਹੋਣੀ ਆ, ਮਤਲਬ ਸਾਰੀਆਂ ਮੈਡਮਾਂ ਗਈਆਂ ਮੀਟਿੰਗ ਤੇ।
ਅਸੀਂ اینا رولا ਪਾਇਆ, ਅਸੀਂ ਇੰਨੀ ਖੱਪ ਪਾਈ, ਅਸੀਂ ਨਾ, ਸਾਡੀ ਨਾ ਲੜਾਈ ਹੋ ਗਈ ਕਲਾਸ ਦੇ ਵਿੱਚ।
ਵੀ ਚੱਕ ਲਿਆ ਸਕੂਲ ਸਿਰ ਤੇ।
ਹਾਂ, ਸਾਡੀ ਲੜਾਈ ਹੋ ਗਈ। ਅਸੀਂ ਕੀ ਕੀਤਾ, ਅਸੀਂ ਕੁਰਸੀਆਂ ਚੱਕ ਚੱਕ ਕੇ ਸੁੱਟੀਏ ਇੱਕ ਦੂਜੇ ਤੇ, ਡੈਸਕ ਚੁੱਕ ਚੁੱਕ ਕੇ ਸੁੱਟੀਏ ਇੱਕ ਦੂਜੇ ਨੂੰ, ਏਦਾਂ ਸੁੱਟੀਏ, ਛੋਟੇ ਛੋਟੇ ਹੁੰਦੇ ਸੀ, ਇੱਕ ਦੂਜੇ ਨੂੰ ਸੁੱਟਣ ਲੱਗ ਗਏ ਇੱਧਰ ਉੱਧਰ, ਹੈ ਨਾ, ਕੁੱਟਣ ਲੱਗ ਗਏ। ਟੇਬਲ ਤੇ ਪਈ ਸੀ ਮੈਡਮ ਦੀ ਐਨਕ। ਅੱਛਾ। ਮੈਡਮ ਐਨਕ ਲਾਉਂਦੀ ਸੀ। ਟੇਬਲ ਤੇ ਮੈਡਮ ਦੀ ਐਨਕ ਪਈ ਸੀ, ਪੈਨ ਪਿਆ ਸੀ। ਪੈਨ ਚੁੱਕ ਕੇ ਵੀ ਅਸੀਂ ਸੁੱਟ ਦਿੱਤਾ। ਕੁਰਸੀ ਮੁੰਡੇ ਨੇ ਚੁੱਕ ਕੇ ਮਾਰਨੀ ਸੀ ਕਿਸੇ ਮੁੰਡੇ ਦੇ, ਉਹ ਚਸ਼ਮੇ ਦੇ ਉੱਤੇ ਲੱਗ ਗਈ। ਟੇਬਲ ਪਲਟ ਗਿਆ, ਚਸ਼ਮਾ ਵੀ ਟੁੱਟ ਗਿਆ, ਚਸ਼ਮੇ ਦਾ ਸ਼ੀਸ਼ਾ ਟੁੱਟ ਗਿਆ। ਅਸੀਂ ਐਵੇਂ ਇਕੱਠਾ ਕੁੱਠਾ ਕਰਕੇ ਆਪਣੇ ਵੱਲੋਂ ਕਿ ਮੈਡਮ ਨੂੰ ਪਤਾ ਨਾ ਲੱਗੇ, ਉਹਦੇ ਦੋ ਟੁਕੜੇ ਹੋ ਗਏ ਸੀ। ਅਸੀਂ ਫੇਰ ਵੀ ਉਹਨੂੰ ਚੁੱਕ ਕੇ ਤੇ ਸ਼ੀਸ਼ੇ ਦੇ ਵਿੱਚ ਨਾ ਪਰੋ ਦਿੱਤਾ, ਏਦਾਂ ਕਰਕੇ ਉਹਨੂੰ ਫਰੇਮ ਦੇ ਵਿੱਚ ਪਰੋ ਦਿੱਤਾ ਕਿ ਮੈਡਮ ਨੂੰ ਪਤਾ ਨਾ ਲੱਗੇ। ਅਸੀਂ ਬਹਿ ਗਏ ਸ਼ਾਂਤੀ ਦੇ ਨਾਲ। ਅਸੀਂ ਫਿਰ ਸਾਰਿਆਂ ਨੇ ਕੀਤੀ ਸਲਾਹ, ਜੇਕਰ ਕਿਸੇ ਨੇ ਮੈਡਮ ਨੂੰ ਦੱਸਿਆ ਤਾਂ ਫਿਰ ਸਾਰੇ ਫਸੂਗੇ, ਇਸ ਤੋਂ ਚੰਗਾ ਹੈ ਕਿ ਸਾਰਿਆਂ ਨੂੰ ਬਚਾ ਲਿਆ ਜਾਵੇ ਤੇ ਕੋਈ ਕੁਝ ਬੋਲੇ ਨਾ ਮੈਡਮ ਦੇ ਸਾਹਮਣੇ। ਮੈਡਮ ਆਈ, "ਲਿਆਓ ਬੁੱਕ ਫੜਾਓ, ਸਾਇੰਸ ਦੀ ਬੁੱਕ ਫੜਾਓ।" ਮੈਥ ਦਾ ਪੀਰੀਅਡ ਨਿਕਲ ਗਿਆ, "ਲਿਆਓ ਸਾਇੰਸ ਦੀ ਬੁੱਕ ਫੜਾਓ।" ਉਹਨੂੰ ਬੁੱਕ ਫੜਾਈ, ਉਹ ਆਪਣੀ ਐਨਕ ਵਿਚਾਰੀ ਚੁੱਕਣ ਲੱਗੀ ਤੇ ਉਹਦੇ ਸ਼ੀਸ਼ੇ ਦੋ ਹੋ ਗਏ।
ਖਿੱਲਰ ਗਏ।
ਸਾਡੇ ਸਾਹ ਸੁੱਕਣ ਲੱਗ ਗਏ ਕਿ ਹੁਣ ਇਹਨੇ ਮੈਡਮ ਨੂੰ ਪਤਾ ਲੱਗ ਜਾਣਾ ਆ। ਮੈਡਮ ਕਹਿੰਦੀ, "ਦੱਸ ਮੈਨੂੰ," ਕਹਿੰਦੀ, "ਦੱਸ।" ਮੈਂ ਪਹਿਲੇ ਡੈਸਕ ਤੇ ਬੈਠੀ ਹੁੰਦੀ ਸੀ, ਨਾਲ ਮੇਰੇ ਇੱਕ ਹੋਰ ਕੁੜੀ ਹੁੰਦੀ ਸੀ। ਕਹਿੰਦੀ, "ਦੱਸ, ਜੇ ਤੂੰ ਨਾ ਦੱਸਿਆ ਤਾਂ ਕੱਲੀ ਤੈਨੂੰ ਸਜ਼ਾ ਮਿਲਣੀ ਆ।
ਖੜਕ ਬੱਸਿਆ।
ਹਾਂ, ਕੱਲੀ ਤੈਨੂੰ ਸਜ਼ਾ ਮਿਲਣੀ ਆ, ਤੇ ਜੇ ਤੂੰ ਦੱਸ ਦਿੱਤਾ ਫਿਰ ਤੈਨੂੰ ਮੈਂ ਕੁਛ ਨਹੀਂ ਕਹਿਣਾ।
ਫਿਰ ਦਿੱਤੀ ਕੁਰਬਾਨੀ?
ਤੂੰ ਦੱਸ।" ਨਹੀਂ, ਮੈਂ ਨਹੀਂ ਦਿੱਤੀ। ਫਿਰ ਸਾਰੇ ਮੇਰੇ ਵੱਲ ਦੇਖਣ ਡਏ ਸੀ, ਸਾਰੀ ਦਿਹਾੜੀ ਉਹਨਾਂ ਦੇ ਨਾਲ ਬਹਿਣਾ ਹੁੰਦਾ ਹੈ, ਅਗਲਿਆਂ ਨੇ ਮੇਰੇ ਨਾਲ ਖਾਰਬਾਜ਼ੀ ਕਰਨੀ ਸੀ। ਮੈਂ ਕਿਹਾ, "ਮੈਡਮ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਆਪਣਾ ਪੜ੍ਹਦੀ ਪਈ ਸੀ, ਮੈਨੂੰ ਨਹੀਂ ਪਤਾ ਸੱਚੀ।" ਫਿਰ ਉੱਥੋਂ ਜਿਹੜਾ ਦੂਜੀ ਲਾਈਨ ਤੇ ਪਹਿਲਾ ਡੈਸਕ ਹੁੰਦਾ ਆ, ਉਹ ਕੁੜੀ ਤੋਂ ਪੁੱਛਿਆ, ਉਹ ਕਹਿੰਦੀ, "ਮੈਨੂੰ ਵੀ ਨਹੀਂ ਪਤਾ।" ਫਿਰ ਇੱਕ ਮੁੰਡੇ ਤੋਂ ਪੁੱਛਿਆ ਜਿਹੜਾ ਲਾਸਟ ਡੈਸਕ ਤੇ ਬੈਠਾ ਹੁੰਦਾ ਹੈ, "ਤੂੰ ਦੱਸ ਦੇ।" ਤੇ ਉਹ ਸਭ ਤੋਂ ਵੱਧ ਸ਼ਰਾਰਤੀ ਸੀ, ਮੈਡਮ ਨੂੰ ਉੱਤੇ ਹੀ ਸ਼ੱਕ ਸੀ। ਮੈਡਮ ਕਹਿੰਦੀ, "ਤੈਨੂੰ ਅੱਜ ਮੈਂ ਛੱਡ ਦਊਂਗੀ, ਨਹੀਂ ਤਾਂ ਤੇਰਾ ਕੁਟਾਪਾ ਜ਼ਰੂਰ ਲੱਥਦਾ ਆ, ਪਰ ਮੈਂ ਤੈਨੂੰ ਅੱਜ ਛੱਡ ਦਊਂਗੀ ਜੇ ਤੂੰ ਦੱਸ ਦਊਂਗਾ ਕਿ ਇਹ ਕਿਹਨੇ ਕੀਤਾ ਹੈ, ਤੂੰ ਦੱਸ ਦੇ।" ਕਿਸੇ ਨੇ ਨਹੀਂ ਦੱਸਿਆ। ਸਾਰੀ ਕਲਾਸ ਨੂੰ ਮੈਡਮ ਨੇ ਆਫਿਸ ਦੇ ਬਾਹਰ, ਥੱਲੇ ਸਾਡਾ ਆਫਿਸ ਹੁੰਦਾ ਸੀ, ਕਲਾਸ ਸਾਡੀ ਉੱਤੇ ਹੁੰਦੀ ਸੀ। ਮੈਡਮ ਨੇ ਆਫਿਸ ਦੇ ਬਾਹਰ ਸਾਨੂੰ ਸਾਰਾ ਦਿਨ ਖੜ੍ਹੇ ਰੱਖਾ, ਸਾਰਾ ਦਿਨ। ਮੈਡਮ ਕਹਿੰਦੀ, "ਜਦੋਂ ਤੱਕ ਇਹ ਦੱਸੂਗੇ ਨਹੀਂ ਨਾ, ਇਹਨਾਂ ਨੂੰ ਜਾਣ ਨਹੀਂ ਦੇਣਾ।" ਉਦੋਂ ਨਾ ਜਿੱਦਾਂ ਤਾਂ ਮੈਡਮ ਨੇ ਲੰਘਣਾ, ਕਿਸੇ ਵੀ ਮੈਡਮ ਨੇ ਲੰਘਣਾ, ਅਸੀਂ ਹੱਥ ਉੱਤੇ ਕਰ ਲੈਣੇ। <laughs> ਜਿੱਦਾਂ ਹੀ ਮੈਡਮ ਉੱਥੋਂ ਲੰਘ ਜਾਂਦੀ ਸੀ, <laughs> ਅਸੀਂ ਹੱਥ ਥੱਲੇ ਕਰ ਲੈਣੇ।
ਫਿਰ ਆਪਣੀ ਪੋਜੀਸ਼ਨ 'ਚ ਬਦਲ ਲੈਣੀ।
ਸੋ ਇਹ ਛੋਟੇ ਛੋਟੇ ਕਿੱਸੇ ਸੀ, ਅਸੀਂ ਨੁਕਸਾਨ ਵੀ ਬਹੁਤ ਪਹੁੰਚਾਇਆ ਹੈ। ਤੇ ਉਹ ਯਾਦ ਰਹਿ ਜਾਂਦੀ ਹੈ ਇੱਕ।
ਇਹ ਜਿਹੜੀਆਂ ਮਿੱਠੀਆਂ ਮਿੱਠੀਆਂ ਯਾਦਾਂ ਨਾ, ਇਹਨਾਂ ਨੂੰ ਸ਼ੇਅਰ ਕਰਨਾ ਚਾਹੀਦਾ। ਤੁਸੀਂ ਕਿਸੇ ਵੀ ਵਿਆਹ ਦੀ ਕੋਈ ਪੁਰਾਣੀ ਐਲਬਮ ਚੈੱਕ ਕਰ ਲਿਓ, ਉਹਦੇ ਵਿੱਚੋਂ ਵੀ ਮਿੱਠੇ ਮਿੱਠੇ ਕਿੱਸੇ ਜਿਹੜੇ ਆ, ਉਹ ਯਾਦਾਂ ਜਿਹੜੀਆਂ ਤੁਹਾਨੂੰ ਮਿਲਦੀਆਂ।
ਯਾਦਾਂ, ਜੀ।
ਇਹ ਛੋਟੀਆਂ ਛੋਟੀਆਂ ਯਾਦਾਂ ਜਿਹੜੀਆਂ ਨਾ, ਇਹ ਤੁਹਾਨੂੰ ਗੁਦਗੁਦਾਉਂਦੀਆਂ, ਤੁਹਾਨੂੰ ਹਸਾਉਂਦੀਆਂ, ਤੁਹਾਨੂੰ ਕਈ ਵਾਰ ਇਹ ਅੱਖਾਂ ਦੇ ਵਿੱਚ ਐਸੇ ਅੱਥਰੂ ਦੇ ਜਾਂਦੇ ਕਿ ਜਿਹੜੇ ਨਾ ਖੁਸ਼ੀ ਦੇ ਹੁੰਦੇ, ਨਾ ਗਮੀ ਦੇ ਹੁੰਦੇ। ਪਰ ਉਹ ਪਾਣੀ ਜਿਹੜਾ ਨਾ, ਉਹ ਚੰਗਾ ਹੁੰਦਾ, ਉਹ ਤੁਹਾਡੀਆਂ ਯਾਦਾਂ ਨੂੰ ਦੁਬਾਰਾ ਫਿਰ ਪਾਲਿਸ਼ ਕਰ ਜਾਂਦਾ। ਇਹ ਆਪਣੀ ਜ਼ਿੰਦਗੀ ਦੇ ਵਿੱਚ ਰੱਖਣਾ ਚਾਹੀਦਾ ਹੈ ਹਮੇਸ਼ਾ। ਇਹ ਸਰਮਾਇਆ ਆ, ਇਹਨਾਂ ਨੂੰ ਬਚਾ ਕੇ ਰੱਖੋ। ਇੱਕ ਮੈਂ ਨਿੱਕੀ ਜਿਹੀ ਗੱਲ ਹੋਰ ਸੁਣਾਵਾਂ।
ਪੈਨ ਚੱਲੇ ਸੀ ਨਵੇਂ ਨਵੇਂ ਤੇ ਟਿਚ ਟਿਚ ਜਿਹੇ ਕਰਨ ਵਾਲੇ। ਹਾਂਜੀ। ਉਹਦੇ ਵਿੱਚ ਇੱਕ ਨਿੱਕਾ ਜਿਹਾ ਸਪਰਿੰਗ ਪੈਂਦਾ ਹੁੰਦਾ ਸੀਗਾ। ਉਹ ਸਪਰਿੰਗ ਪੈਂਦਾ ਹੁੰਦਾ ਸੀ ਤੇ ਮੈਂ ਏਦਾਂ ਟਿਚ ਟਿਚ ਕਰ ਰਿਹਾ ਆਂ, ਕਿਉਂਕਿ ਇੰਜੋਏ ਹੁੰਦਾ ਏਦਾਂ ਟਿਚ ਟਿਚ ਕਰਨਾ।
ਖੇਡਣਾ।
ਹਾਂ, ਉਹ ਪੈਨ ਵਿੱਚੋਂ ਨਿਕਲਿਆ ਸਪਰਿੰਗ ਜਿਹਾ ਕਿਸੇ ਤਰੀਕੇ ਨਾਲ ਪ੍ਰੈਸ਼ਰ ਦੇ ਨਾਲ, ਉਹ ਸਿੱਧਾ ਹੀ ਜਾ ਕੇ ਨਾ ਜੀ ਸਾਡੀ ਸਭ ਤੋਂ ਖਤਰਨਾਕ ਅੰਗਰੇਜ਼ੀ ਵਾਲੀ ਮੈਡਮ ਦੇ ਗੱਲ੍ਹ ਤੇ ਲੱਗਾ।
ਜੀ।
ਉਹਨੇ ਮੇਰੇ ਵੱਲ ਦੇਖਿਆ, ਮੈਂ ਉਹਨਾਂ ਵੱਲ ਦੇਖਿਆ, ਅੱਖਾਂ ਦੇ ਵਿੱਚ ਏਦਾਂ ਅੱਖਾਂ ਪਾ ਕੇ ਮੈਨੂੰ ਕਹਿੰਦੇ, "ਆ ਜਾ ਇੱਧਰ, ਆਹ ਕੀ ਬਦਤਮੀਜ਼ੀ ਆ?" ਨਾਲ ਹੀ ਮੈਂ ਕੰਨ ਫੜ ਕੇ ਵੀ ਸੌਰੀ ਮੈਮ ਜੀ, ਮੈਂ ਨਹੀਂ ਏਦਾਂ ਨਹੀਂ, ਮੈਂ ਜਾਣ ਕੇ ਨਹੀਂ ਮਾਰਿਆ, ਉਹ ਆ ਇਹਦੇ ਵਿੱਚੋਂ ਨਿਕਲ ਕੇ ਲੱਗਾ। ਕਹਿੰਦੀ, "ਪਾ ਇਹਨੂੰ।" ਮੈਂ ਦੁਬਾਰਾ ਫੇਰ ਫਿੱਟ ਕੀਤਾ, ਚੂੜੀ ਕੱਸੀ। ਕਹਿੰਦੀ, "ਕਰ ਇਹਨੂੰ ਟਿਚ ਟਿਚ।" ਮੈਂ ਲੱਗਾ ਰਿਹਾ 5 ਕੁ ਮਿੰਟ, ਉਹ ਨਿਕਲਿਆ ਹੀ ਨਹੀਂ। ਐਡਾ ਕਮਬਖ਼ਤ ਉਦੋਂ ਨਿਕਲ ਗਿਆ।
ਉਦੋਂ ਨਿਕਲਿਆ ਨਹੀਂ।
ਬਾਅਦ ਵਿੱਚ ਨਹੀਂ ਨਿਕਲਿਆ। ਸੋ ਇਹ ਜਿਹੜੀਆਂ ਕਿੱਸੇ ਆ, ਉਦੋਂ ਵੀ ਭਾਵੇਂ ਮੈਨੂੰ ਉਹਨਾਂ ਨੇ ਮਾਣ ਤਾਣ ਬਹੁਤ ਬਖਸ਼ਿਆ ਸੀ, ਮੇਰਾ ਸਨਮਾਨ ਕੀਤਾ ਉਦੋਂ।
ਸਨਮਾਨ ਕੀਤਾ ਸੀ, ਸੇਵਾ ਕੀਤੀ ਚੰਗੀ।
ਹਾਂਜੀ, ਬਹੁਤ। ਤੇ ਪਰ ਫਿਰ ਵੀ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਨੂੰ ਗੁਦਗੁਦਾਉਂਦੀਆਂ ਨੇ। ਇਹ ਚੀਜ਼ਾਂ ਦੇ ਨਾਲ ਸਾਡਾ ਜ਼ਿੰਦਗੀ ਦਾ ਇੱਕ ਐਸਾ ਵਕਤ ਜੁੜਿਆ ਹੋਇਆ ਕਿ ਉਹਨੂੰ ਅਸੀਂ ਚਾਹ ਕੇ ਵੀ ਭੁਲਾ ਨਹੀਂ ਸਕਦੇ ਤੇ ਭੁਲਾਉਣਾ ਚਾਹੀਦਾ ਨਹੀਂ।
ਪਰ ਅੱਜ ਦੇ ਸਮੇਂ ਦੇ ਵਿੱਚ ਕੀ ਹੋ ਗਿਆ ਜੋਗੀ ਜੀ, ਅੱਜ ਕੱਲ੍ਹ ਸਕੂਲਾਂ ਦੇ ਵਿੱਚ ਅਸੀਂ ਕੁੱਟ ਹੀ ਨਹੀਂ ਸਕਦੇ ਕਿਸੇ ਨੂੰ। ਅੱਜ ਕੱਲ੍ਹ ਅਜਿਹੇ ਕਾਨੂੰਨ ਆ ਗਏ ਨੇ ਕਿ ਜੇਕਰ ਤੁਸੀਂ ਬੱਚਾ ਕੁੱਟਿਆ ਤਾਂ ਤੁਹਾਡੇ ਵਿਰੁੱਧ ਕਾਰਵਾਈ ਹੋਵੇਗੀ। ਤੇ ਓਦੀ ਮਾਪੇ ਆ, ਜੇ ਮਾੜਾ ਕੁ ਉਹਨਾਂ ਨੂੰ, ਬੱਚਿਆਂ ਨੂੰ ਕੁਝ ਕਹਿ ਦਿੱਤਾ ਜਾਵੇ, ਹਾਲਾਂਕਿ ਹੱਥ ਵੀ ਨਹੀਂ ਲਾਇਆ ਜਾਂਦਾ, ਉਹ ਪਹਿਲਾਂ ਪਹੁੰਚ ਜਾਂਦੇ ਨੇ, ਹਨਾ? ਤੇ ਬੱਚੇ ਬਹੁਤ ਜ਼ਿਆਦਾ ਸੈਂਸਿਟਿਵ ਹੋ ਚੁੱਕੇ ਨੇ ਅੱਜ ਦੇ। ਅੱਜ ਬੱਚੇ ਆਪਣੇ ਬਚਪਨ ਦੇ ਵਿੱਚ ਜੀ ਹੀ ਨਹੀਂ ਰਹੇ। ਬੱਚੇ ਸਮੇਂ ਤੋਂ ਪਹਿਲਾਂ ਵੱਡੇ ਹੋ ਰਹੇ ਨੇ। ਇੱਕ ਰਿਸਰਚ ਵੀ ਹੋਈ, ਇੱਕ ਸਰਵੇ ਵੀ ਹੋਈ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਕੁੜੀਆਂ ਜਿਹੜੀਆਂ ਨੇ, ਉਹ ਮੁੰਡਿਆਂ ਨਾਲੋਂ ਸਭ ਤੋਂ ਵੱਧ ਪਹਿਲੇ ਮੈਚਿਓਰ ਹੋ ਜਾਂਦੀਆਂ ਨੇ, ਵੱਡੀਆਂ ਹੋ ਰਹੀਆਂ ਨੇ। ਜਿਹੜੇ ਬੱਚੇ ਨੇ ਨਾ ਅੱਜ ਕੱਲ੍ਹ ਦੇ, ਉਹ ਚਾਹੁੰਦੇ ਨੇ, ਹਾਲਾਂਕਿ ਅਸੀਂ ਵੀ ਚਾਹੁੰਦੇ ਸੀ ਕਿ ਅਸੀਂ ਵੱਡੇ ਹੋ ਜਾਈਏ, ਪਰ ਅਸੀਂ ਹੋਰ ਤਰੀਕੇ ਚਾਹੁੰਦੇ ਸੀ। ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ ਕਿ ਛੋਟੇ-ਛੋਟੇ ਬੱਚਿਆਂ ਦੇ ਵਿੱਚ ਆਸ਼ਕੀ ਦਾ ਭੂਤ ਸਵਾਰ ਹੈ। ਤੁਸੀਂ ਰੀਲਾਂ ਦੇਖੀਆਂ ਹੋਣਗੀਆਂ। ਸਕੂਲਾਂ ਦੇ ਵਿੱਚ ਬੱਚੇ ਜਾਂਦੇ ਨੇ, ਫੋਨ ਉਹਨਾਂ ਦੇ ਬੈਗ ਦੇ ਵਿੱਚੋਂ ਨਿਕਲਦੇ ਨੇ। ਇਹ ਸਾਰਾ ਕੁਝ ਫੋਨਾਂ ਦਾ ਕੀਤਾ ਕਰਾਇਆ ਆ। ਬੱਚੇ ਜਿਹੜੇ ਨੇ, ਉਹ ਮਾਪਿਆਂ ਕੋਲੋਂ ਫੋਨ ਲੈ ਲੈਂਦੇ ਨੇ, ਮਾਪੇ ਵੀ ਦੇ ਦਿੰਦੇ ਨੇ ਜਨਮ ਦਿਨ ਦੇ ਉੱਤੇ। ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਮਦਦ ਹੋ ਰਹੀ ਹੈ। ਅਸੀਂ ਵੀ ਪੜ੍ਹਾਈਆਂ ਕੀਤੀਆਂ ਨੇ, ਅਸੀਂ ਵੀ ਬਿਨਾਂ ਫੋਨ ਤੋਂ ਪੜ੍ਹੇ ਹਾਂ। ਮੈਂ ਤਾਂ ਕਾਲਜ ਤੱਕ ਬਿਨਾਂ ਫੋਨ ਤੋਂ ਰਹੀ ਹਾਂ। ਬਹੁਤ ਸਾਰੇ ਬੱਚੇ ਅਜਿਹੇ ਬਿਨਾਂ ਫੋਨ ਤੋਂ ਪੜ੍ਹੇ ਨੇ। ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਸੀਂ ਫੋਨ ਦੇ ਕੇ ਨਾ ਉਹਨਾਂ ਦੀ ਸਾਰੀ ਜ਼ਿੰਦਗੀ, ਉਹਨਾਂ ਦਾ ਭਵਿੱਖ ਖਰਾਬ ਕਰ ਰਹੇ ਹਾਂ। ਉਹਨਾਂ ਦੇ ਬੱਚਿਆਂ ਦੇ ਬੈਗ ਦੇ ਵਿੱਚੋਂ ਜਦੋਂ ਫੋਨ ਨਿਕਲਦੇ ਨੇ, ਰੀਲਾਂ ਉਹ ਦੇਖਦੇ ਨੇ, ਬੱਚਿਆਂ ਦਾ ਧਿਆਨ ਜਿਹੜਾ ਨਾ ਉਹ ਇੱਧਰ ਵੱਲ ਨੂੰ ਹੋ ਰਿਹਾ ਆ। ਇਸ ਕਰਕੇ ਕਹਿਣਾ ਮੈਂ ਇਹੀ ਚਾਹੂੰਗੀ ਕਿ ਸਕੂਲ ਦੇ ਅਧਿਆਪਕ ਜਿਹੜੇ ਨੇ ਨਾ, ਇਹ ਪਹਿਲਕਦਮੀ ਉਹਨਾਂ ਨੂੰ ਕਰਨੀ ਪੈਣੀ ਹੈ।
ਬਿਲਕੁਲ ਜੀ, ਪਹਿਲਕਦਮੀ।
ਉਹਨਾਂ ਨੂੰ ਪਹਿਲਕਦਮੀ ਕਰਕੇ ਕਿਤੇ ਨਾ ਕਿਤੇ ਸਮਝਾਉਣਾ ਚਾਹੀਦਾ ਹੈ ਕਿ ਜਿਹੜੀਆਂ ਰੀਲਾਂ ਤੁਸੀਂ ਦੇਖ ਰਹੇ ਹੋ, ਜੋ ਵੀ ਤੁਸੀਂ ਸੋਸ਼ਲ ਮੀਡੀਆ ਤੇ ਕਰ ਰਹੇ ਹੋ, ਉਹ ਤੁਹਾਨੂੰ ਕਿਵੇਂ ਡਿਸਟਰੈਕਟ ਕਰ ਰਿਹਾ ਹੈ। ਇਹ ਸਾਰੀ ਉਹਨਾਂ ਨੂੰ ਚੀਜ਼ ਸਮਝਾਉਣੀ ਚਾਹੀਦੀ ਹੈ। ਕੁੱਟਣ ਨਾਲ, ਉਹਨਾਂ ਨੂੰ ਡਾਂਟਣ ਨਾਲ ਕੁਝ ਨਹੀਂ ਬਣਨ ਵਾਲਾ। ਉਹਨਾਂ ਨੂੰ ਸਮਝਾਓ, ਇੱਕ ਵਧੀਆ ਤਰੀਕੇ ਉਹਨਾਂ ਨੂੰ ਸਮਝਾਓ ਕਿ ਤੁਹਾਨੂੰ ਕਿਵੇਂ ਆਹ ਸਾਰੀਆਂ ਚੀਜ਼ਾਂ ਡਿਸਟਰੈਕਟ ਕਰ ਰਹੀਆਂ ਨੇ, ਤੁਹਾਨੂੰ ਤੁਹਾਡੇ ਗੋਲ ਤੱਕ, ਤੁਹਾਡੇ ਏਮ ਤੱਕ ਜਾਣ ਤੋਂ ਇਹ ਚੀਜ਼ਾਂ ਰੋਕ ਰਹੀਆਂ ਨੇ।
ਬਿਲਕੁਲ, ਦੇਖੋ, ਇਸ ਗੱਲ ਦੇ ਵਿੱਚ ਆਪਾਂ ਸਾਰਾ ਕਸੂਰ ਆਪਾਂ ਟੀਚਰਾਂ ਦਾ ਨਹੀਂ ਕੱਢ ਸਕਦੇ।
ਨਹੀਂ, ਨਹੀਂ।
ਆਪਾਂ ਮਾਪਿਆਂ ਦੇ ਵੀ ਬਰਾਬਰ ਜ਼ਿੰਮੇਵਾਰੀ ਤੈਅ ਕਰਦੇ ਹਾਂ, ਕਿਉਂਕਿ ਘਰੋਂ ਫੋਨ ਲੈ ਕੇ ਦੇਣਾ, ਲੁਕੋ ਕੇ ਸਕੂਲ ਦੇ ਵਿੱਚ ਵਰਤਦੇ ਜਾਂ ਕਿੱਦਾਂ ਮਰਜ਼ੀ ਆ, ਪਰ ਇੱਥੇ ਨਾਲ ਦੀ ਨਾਲ ਇਹ ਵੀ ਗੱਲ ਇਹ ਪੱਕੀ ਆ ਤੇ ਸੱਚੀ ਆ ਕਿ ਉਮਰ ਤੋਂ ਪਹਿਲਾਂ ਹੋ ਗਏ ਗੱਭਰੂ, ਨੈਣਾਂ ਨੂੰ ਮਟਕਾਉਣਾ ਸਿੱਖ ਗਏ, ਪਿੱਪਲ ਲੋਕੀਂ ਹੋਣ ਨਾ ਦਿੰਦੇ, ਫੋਨ ਤੇ ਪੀਂਘਾਂ ਪਾਉਣਾ ਗਿੱਝ ਗਏ। ਇਹ ਸੱਚਮੁੱਚ ਸਾਡੇ ਬੱਚੇ ਜਿਹੜੇ ਆ ਉਮਰ ਤੋਂ ਪਹਿਲਾਂ ਗੱਭਰੂ ਹੋ ਗਏ ਆ। ਸਾਰਾ ਕੰਮ ਉਮਰ ਤੋਂ ਪਹਿਲਾਂ ਇਹ ਕਰ ਲੈਣਾ ਚਾਹੁੰਦੇ ਆ। ਇਸ ਮੋਬਾਈਲ ਨੇ ਸਾਡਾ ਭੱਠਾ ਬਿਠਾ ਦਿੱਤਾ ਆ। ਅੱਜ ਰਜਾਈਆਂ ਦੇ ਵਿੱਚ, ਕੰਬਲਾਂ ਦੇ ਵਿੱਚ ਮੂੰਹ ਦੇ ਦੇ ਕੇ ਉਹ ਕੰਮ ਕਰਦੇ ਆ ਕਿ ਮਾਪੇ ਮੁੜ ਕੇ ਲੋਕਾਂ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿੰਦੇ। ਇਸ ਤੋਂ ਸਾਨੂੰ ਬਚਣਾ ਚਾਹੀਦਾ ਹੈ। ਬੱਚੇ ਵੀ ਸੋਚ ਲੈਣ, ਚਾਹੇ ਉਹ ਕੁੜੀ ਹੋਵੇ, ਚਾਹੇ ਉਹ ਮੁੰਡਾ ਹੋਵੇ, ਦੋਨੋਂ ਹੀ ਮਾਂ-ਬਾਪ ਦੀ ਇੱਜ਼ਤ ਹੁੰਦੇ ਆ। ਸੋ ਭਾਈ, ਥੋੜ੍ਹਾ ਜਿਹਾ ਖਿਆਲ ਆਪਾਂ ਮਾਂ-ਬਾਪ ਦਾ ਕਰ ਲਈਏ, ਜਿਨ੍ਹਾਂ ਨੇ ਜੰਮਿਆ ਆ, ਜਿਨ੍ਹਾਂ ਨੇ ਪਾਲਿਆ, ਜਿਨ੍ਹਾਂ ਨੇ ਪੜ੍ਹਾਇਆ ਆ। ਥੋੜ੍ਹਾ ਸਬਰ ਰੱਖੋ, ਵਿਆਹ ਵੀ ਦੇਣਗੇ।
ਬਿਲਕੁਲ, ਅੱਜ ਤਾਂ ਸਮਾਂ ਜੋਗੀ ਜੀ ਉਹ ਆ ਗਿਆ ਆ, ਇੱਕ ਵਾਰ ਫੇਰ ਪੁਰਾਣਾ ਸਮਾਂ ਚੇਤੇ ਆ ਗਿਆ ਜਦੋਂ ਬਾਲ ਵਿਵਾਹ ਕਰ ਦਿੱਤਾ ਜਾਂਦਾ ਸੀ। ਬਾਲ ਵਿਵਾਹ ਕਹਿੰਦੇ ਹੁੰਦੇ ਸੀ ਨਾ, ਬੜੇ ਨਾਟਕ ਵੀ ਚੱਲੇ ਸੀਗੇ ਕਿ ਲੋਕਾਂ ਨੂੰ ਸੇਧ ਮਿਲੇ ਕਿ ਯਾਰ ਨਾ ਛੋਟੇ ਬੱਚਿਆਂ ਦਾ ਵਿਆਹ ਕਰਿਆ ਕਰੋ, ਉਹਨਾਂ ਨੂੰ ਤਾਂ ਪਤਾ ਕੁਝ ਨਹੀਂ ਹੁੰਦਾ। ਪਰ ਅੱਜ ਤਾਂ ਬੱਚਿਆਂ ਦੇ ਵਿਆਹ, ਸੱਚੀ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ ਹੋਣਗੀਆਂ, ਛੋਟੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਉਹਨਾਂ ਨੂੰ ਆਪ ਨੂੰ ਇੰਨੀ ਸਮਝ ਨਹੀਂ ਹੁੰਦੀ, ਉਹ ਦੂਜਾ ਨਿਆਣਾ ਕਿੱਥੋਂ ਪਾਲ ਲਊਗੇ, ਹਨਾ? ਉਹਨਾਂ ਦੀ ਪਰਵਰਿਸ਼ ਕਿੱਥੋਂ ਉਹ ਕਰ ਲਊਗੇ? ਸੋ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹਨਾਂ ਵੱਲ ਧਿਆਨ ਦੇਣਾ ਪੈਣਾ ਹੈ। ਮੈਂ ਸਕੂਲ ਦੇ ਵਿੱਚ ਅਧਿਆਪਕਾਂ ਨੂੰ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਹੁੰਦੇ ਨੇ, ਉਹ ਜ਼ਿਆਦਾ ਸਮਾਂ ਬਤੀਤ ਕਰਦੇ ਨੇ ਤੇ ਅਧਿਆਪਕਾਂ ਦੀ ਗੱਲ ਬੱਚੇ ਮੰਨ ਵੀ ਲੈਂਦੇ ਨੇ, ਜਿਵੇਂ ਅਸੀਂ ਵੀ ਮੰਨ ਲਈਦੀ ਹੁੰਦੀ ਸੀਗੀ, ਹਨਾ? ਭਾਵੇਂ ਜ਼ੋਰ ਜ਼ਬਰਦਸਤੀ ਨਾਲ ਹੀ ਮੰਨੀਏ, ਪਰ ਮੰਨ ਲੈਂਦੇ ਹੁੰਦੇ ਸੀਗੇ। ਇਸ ਕਰਕੇ ਕਿਤੇ ਨਾ ਕਿਤੇ ਅਧਿਆਪਕਾਂ ਨੂੰ ਇਹ ਪਹਿਲਕਦਮੀ ਜਿਹੜੀ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ, ਉਹ ਵੀ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਬਿਠਾ ਕੇ ਚੰਗੀ ਤਰੀਕੇ ਸਮਝਾਉਣ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਪਰ ਅਸੀਂ ਜਾਣਾ ਕਿੱਧਰ ਨੂੰ ਆ।
ਜੀ, ਸਾਨੂੰ ਆਪਣੇ ਸਮੇਂ ਦੇ ਮੁਤਾਬਕ ਹਰ ਇੱਕ ਚੀਜ਼, ਹਰ ਇੱਕ ਰੰਗ ਮੰਨਣਾ ਚਾਹੀਦਾ ਹੈ, ਚਾਹੇ ਉਹ ਬਚਪਨ ਹੋਵੇ, ਜਵਾਨੀ ਹੋਵੇ, ਬੁਢਾਪਾ ਹੋਵੇ, ਹਰ ਇੱਕ ਮੌਸਮ ਦਾ ਵੱਖੋ ਵੱਖਰਾ ਰੰਗ ਆ, ਰੂਪ ਆ, ਔਰ ਇਸ ਨੂੰ ਮੰਨਣਾ, ਤਰੀਕਾ ਤੇ ਸਲੀਕਾ ਸਾਨੂੰ ਆਉਣਾ ਚਾਹੀਦਾ ਹੈ। ਭਾਈ, ਆਪਣੇ ਅੰਦਰ ਉਹ ਸਾਰੀਆਂ ਚੀਜ਼ਾਂ ਸਾਂਭ ਕੇ ਰੱਖੋ ਤਾਂ ਕਿ ਵਕਤ ਆਉਣ ਤੇ ਉਹਨਾਂ ਦਾ ਵੀ ਤੁਸੀਂ ਸਵਾਦ ਲੈ ਸਕੋ ਤੇ ਜ਼ਿੰਦਗੀ ਜਿਹੜੀ ਤੁਹਾਡੀ ਸਵਾਦ ਨਾਲ ਭਰੀ ਰਵੇ।
ਬਿਲਕੁਲ, ਆਸ ਕਰਦੇ ਹਾਂ ਕਿ ਇਹ ਪ੍ਰੋਗਰਾਮ ਜਿਹੜਾ ਹੈ, ਇਸ ਨੂੰ ਸੁਣ ਕੇ ਤੁਹਾਨੂੰ ਵੀ ਆਪਣੇ ਬਚਪਨ ਦੇ ਕਿੱਸੇ ਜ਼ਰੂਰ ਯਾਦ ਆਏ ਹੋਣਗੇ। ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਿਵੇਂ ਸ਼ੁਰੂਆਤ ਦੇ ਵਿੱਚ ਜੋਗੀ ਜੀ ਹੋਣਾਂ ਨੇ ਕਿਹਾ ਸੀ ਕਿ ਆਪਣਾ ਬਚਪਨ ਜਿਹੜਾ ਹੈ ਉਹ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਤੇ ਆਪਣੇ ਅੰਦਰ ਦਾ ਬੱਚਾ ਵੀ ਕਦੇ ਵੀ ਮਾਰਨਾ ਨਹੀਂ ਚਾਹੀਦਾ ਤੇ ਉਸ ਨੂੰ ਹਮੇਸ਼ਾ ਜ਼ਿੰਦਗੀ ਦੇ ਨਾਲ ਚੱਲਦੇ ਰਹਿਣਾ ਦੇਣਾ ਚਾਹੀਦਾ ਹੈ।
ਨਾਲ ਦੀ ਨਾਲ ਇਹਨਾਂ ਨੂੰ ਇਹ ਵੀ ਕਹਿ ਦਿਓ ਕਿ ਜੇਕਰ ਤੁਸੀਂ ਵੀ ਸਕੂਲ ਦੇ ਵਿੱਚ ਕਿਸੇ ਆਪਣੇ ਮਾਸਟਰ ਜੀ ਕੋਲੋਂ ਕੁੱਟ ਖਾਧੀ ਹੈ, ਤਾਂ ਹਾਂ ਜਾਂ ਨਾ ਲਿਖੋ। ਅੱਛਾ। ਤੇ ਮਾਸਟਰ ਜੀ ਦਾ ਨਾਂ ਲਿਖੋ।
<laughs> ਮਾਸਟਰ ਜੀ ਦਾ ਬਿਲਕੁਲ, ਉਹਨਾਂ ਦਾ ਨਾਂ ਲਿਖਿਓ, ਉਹਨਾਂ ਨੂੰ ਯਾਦ ਕਰਿਓ ਜ਼ਰੂਰ।
ਤਾਂ ਕਿ ਉਹਨਾਂ ਤੇ ਕੋਈ ਕਾਰਵਾਈ ਕਰ ਸਕੀਏ।
ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਤੁਸੀਂ ਇਹ ਵਿਚਾਰ ਜਿਹੜੇ ਨੇ ਆਪਣੇ ਸਾਂਝੇ ਕਰ ਸਕਦੇ ਹੋ। ਬਾਕੀ ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ, ਇਸ ਬਾਰੇ ਵੀ ਤੁਸੀਂ ਵਿਚਾਰ ਜ਼ਰੂਰ ਸਾਂਝੇ ਕਰਨਾ। ਫਿਲਹਾਲ ਜੋਗੀ ਜੀ, ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਅੱਜ ਕੀਤੀਆਂ, ਤੁਸੀਂ ਪਹਿਲਾਂ ਹੀ ਧੰਨਵਾਦ ਕਰਨ ਲੱਗ ਗਏ।
ਮੈਂ ਤਾਂ ਕਰ ਦਿੱਤਾ ਕਿ ਤੁਸੀਂ ਮੇਰਾ ਬਚਪਨ ਯਾਦ ਕਰਾਇਆ। ਅੱਛਾ। ਮੇਰਾ ਬਚਪਨ ਯਾਦ ਕਰਾਉਣਾ ਤੇ ਸਾਡੇ ਦਰਸ਼ਕਾਂ ਦਾ ਬਚਪਨ ਯਾਦ ਕਰਾਉਣਾ ਇੱਕ ਚੰਗਾ ਇੱਕ ਸਬੱਬ ਸੀ। ਜੀ। ਕਿਉਂਕਿ ਅਸੀਂ ਤਾਂ ਬਚਪਨ ਭੁੱਲ ਹੀ ਗਏ।
ਭੁੱਲ ਗਏ ਹਾਂ।
ਦੇਖੋ, ਅਸੀਂ ਨਾ ਤਾਂ ਦੂਸਰੇ ਨੂੰ ਮਾਣਨ ਦਿੰਦੇ ਹਾਂ। ਆਪਣੇ ਬੱਚਿਆਂ ਨੂੰ ਵੀ ਕਹੀਦਾ ਨਾ, "ਓਏ, ਤੂੰ ਹੁਣ ਬੱਚਾ ਨਹੀਂ ਰਹਿ ਗਿਆ।" ਯਾਰ, ਉਹਨੂੰ ਅਸੀਂ ਉਹਨੂੰ ਬੱਚਾ ਬਣਿਆ ਰਹਿਣ ਦਿਓ।
ਅਸੀਂ ਕਹਿ ਦਿੰਦੇ ਹਾਂ।
ਇੱਕ ਹੋਰ ਤੁਹਾਨੂੰ ਇੱਕ ਗੱਲ ਦੱਸਦਾਂ, ਸਿਆਣੀ ਗੱਲ ਜਾਂਦੇ ਜਾਂਦੇ। ਜਿਹੜਾ ਸਭ ਤੋਂ ਵੱਡਾ ਬੱਚਾ ਹੁੰਦਾ ਨਾ, ਉਹਦਾ ਬਚਪਨ ਬਹੁਤ ਛੋਟਾ ਹੁੰਦਾ।
ਬਚਪਨ ਛੋਟਾ ਹੁੰਦਾ, ਬਿਲਕੁਲ। ਉਹਨੂੰ ਇਹੀ ਕਹਿ ਦਿੱਤਾ ਜਾਂਦਾ ਹੈ ਕਿ ਤੂੰ ਹੁਣ ਵੱਡਾ ਹੋ ਗਿਆ ਹੈ, ਛੋਟੇ ਭੈਣ ਭਰਾਵਾਂ ਦਾ ਖਿਆਲ ਰੱਖਿਆ ਕਰ।
ਹਾਂ, ਸੋ ਇੱਥੇ ਸਾਰਿਆਂ ਨੂੰ ਉਹਨਾਂ ਦਾ ਬਚਪਨ ਮਾਣਨ ਦਿਓ ਤਾਂ ਕਿ ਉਹ ਆਪਣੀ ਜ਼ਿੰਦਗੀ ਦਾ ਇੱਕ ਖੂਬਸੂਰਤ ਸਮਾਂ ਚੰਗੇ ਤਰੀਕੇ ਨਾਲ ਮਾਣ ਸਕਣ।
ਬਿਲਕੁਲ। ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ, ਹਿਨਾ ਜੀ।
ਸੋ ਬਚਪਨ ਹਮੇਸ਼ਾ ਯਾਦ ਰੱਖੋ, ਬਚਪਨ ਉਹ ਸਮਾਂ ਹੈ ਜਿਹੜਾ ਕਦੇ ਵੀ ਵਾਪਸ ਮੁੜ ਕੇ ਨਹੀਂ ਆਉਣਾ ਤੇ ਤੁਸੀਂ ਸਿਰਫ ਇਸ ਨੂੰ ਮਾਣ ਸਕਦੇ ਹੋ ਇਸ ਦੇ ਕਿੱਸੇ ਜਿਹੜੇ ਨੇ ਉਹ ਯਾਦ ਕਰਕੇ। ਸੋ ਤੁਹਾਡੇ ਵੀ ਬਚਪਨ ਦਾ ਜੇਕਰ ਕੋਈ ਕਿੱਸਾ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਾਲ ਦੀ ਨਾਲ ਕਿਹੜੇ ਮਾਸਟਰ ਕੋਲੋਂ ਸਕੂਲ ਦੇ ਵਿੱਚ ਤੁਹਾਡਾ ਝਾਂਬਾ ਲੱਥਿਆ ਹੈ, ਉਹ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.